ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ, ਬੜੇ ਜਣਿਆਂ ਦਾ ਕੁਐਸਚਨ ਹੈਗਾ ਤਿਲਕ ਵੱਲੋਂ। ਤੇ ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਨਮੋ ਹੋ ਗਈ ਆ ਤੇ ਕਿਰਪਾ ਕਰਨੀ, ਅਸੀਸ ਦੇਣੀ। ਆਉਂਦਾ ਮੈਨੂੰ ਕੱਖ ਨਹੀਂ, ਤੁਹਾਡੀ ਕਿਰਪਾ ਹੈਗੀ, ਸਾਰਾ ਕੁਝ ਹੋ ਹੀ ਜਾਂਦਾ ਜੀ। ਤੇ ਚਲੋ ਅੱਜ ਗੱਲ ਕਰਦੇ ਜੀ ਤਿਲਕ ਵੱਲੋਂ, ਠੀਕ ਹੈ ਜੀ। ਤਿਲਕ ਕਿਉਂ ਤੇ ਕਿੱਦਾਂ ਲਾਉਣਾ ਚਾਹੀਦਾ, ਬੜੇ ਜਣਿਆਂ ਦਾ ਸਵਾਲ ਹੈਗਾ। ਤੁਹਾਡੇ ਹੀ ਸਵਾਲਾਂ ਦੇ ਵਿੱਚੋਂ ਜਵਾਬ ਦੇਣਾ ਹੁੰਦਾ ਮੈਨੂੰ। ਦਿਲਰਾਜ ਨੇ ਕਈ ਸਵਾਲ ਲਿਖਾਏ ਜਿਹਦੇ ਵਿੱਚੋਂ ਰੈਲੀਵੈਂਸ ਲਾਈਕ ਮੈਨੂੰ ਠੀਕ ਲੱਗਾ ਕਿ ਜਿਹਦਾ ਆਨਸਰ ਕਰਨਾ ਚਾਹੀਦਾ, ਰਾਈਟ? ਸੋ ਤਿਲਕ ਜਿਹੜਾ ਨਾ, ਮੈਂ ਤੇ ਕਰਦਾ ਕੇਸਰ ਦਾ। ਤੇ ਕੇਸਰ ਦਾ ਤਿਲਕ ਕਿਉਂ ਜ਼ਰੂਰੀ ਹੁੰਦਾ ਵਾ? ਵੇਖੋ, ਫਲਾਂ ਦਾ ਰਾਜਾ ਮੰਨਿਆ ਜਾਂਦਾ ਅੰਬ ਨੂੰ, ਕਿ ਅੰਬ ਜਿਹੜਾ ਨਾ ਬਾਕੀ ਸਾਰੇ ਫਲਾਂ ਦਾ ਰਾਜਾ ਵਾ, ਤੇ ਫੁੱਲਾਂ ਦਾ ਰਾਜਾ ਮੰਨਿਆ ਜਾਂਦਾ ਕੇਸਰ ਨੂੰ। ਬਨਸਪਤੀ ਦੀ ਸਭ ਤੋਂ ਕੋਮਲ ਜਿਹੜੀ ਚੀਜ਼ ਉਹ ਫੁੱਲ ਮੰਨੀ ਜਾਂਦੀ ਆ। ਅਗਰ ਕੋਈ ਬਹੁਤ ਚੰਗਾ ਪੁਰਸ਼ ਹੋਵੇ ਨਾ, ਤੇ ਉਹਨੂੰ ਉਹਦੇ ਨਾਲ ਫੁੱਲਾਂ ਦੇ ਨਾਲ ਤਸਵੀਰ ਦਿੱਤੀ ਜਾਂਦੀ ਕਿ ਇਹ ਤੇ ਫੁੱਲ ਵਰਗਾ ਵਾ, ਇਹਦਾ ਭਾਰ ਹੀ ਕੋਈ ਨਹੀਂ, ਹੈ ਨਾ। ਤੇ ਜਾਂ ਕਿਸੇ ਨੂੰ ਕਿਸੇ ਦੇ ਵੀ ਖੁਸ਼ੀ ਮੌਕੇ ਜਾਣਾ ਹੋਵੇ ਜਾਂ ਗਮੀ ਦੇ ਵੀ ਕਿਸੇ ਨੂੰ ਸ਼ਰਧਾ ਦੇ ਫੁੱਲ ਭੇਟ, ਮਤਲਬ ਭੇਟਾ ਕੁਛ ਕਰਨੀ ਹੋਵੇ ਤੇ ਫੁੱਲ ਹੀ ਹੁੰਦੇ ਆ। ਕੋਈ ਧਾਰਮਿਕ ਸਮਾਗਮ ਹੋਵੇ, ਉੱਥੇ ਵੀ ਫੁੱਲ ਹੀ ਭੇਟਾ ਕੀਤੇ ਜਾਂਦੇ ਆ। ਫੁੱਲ ਜਿਹੜੀ ਨਾ ਇਹ ਕੋਮਲ ਹਿਰਦੇ ਦਾ ਪ੍ਰਤੀਕ ਆ ਤੇ ਕੋਮਲਤਾ ਦਾ ਪ੍ਰਤੀਕ ਆ, ਰਾਈਟ? ਤੇ ਫੁੱਲਾਂ ਦਾ ਰਾਜਾ ਵਾ ਕੇਸਰ। ਕੇਸਰ ਦਾ ਤਿਲਕ ਕਰਨਾ, ਉਹਦੇ ਕੀ ਫਾਇਦੇ ਨੇ? ਹੁਣ ਕੇਸਰ ਕੇਸਰ ਦੇ ਹੋਰ ਵੀ ਕੀ ਫਾਇਦੇ ਨੇ? ਕੇਸਰ ਸੁੰਦਰਤਾ ਲਈ ਕੰਮ ਆਉਂਦਾ, ਬੜੇ ਸਾਬਣ ਬਣਦੇ ਨੇ ਇਹਦੇ, ਬੜੇ ਬਿਊਟੀ ਪ੍ਰੋਡਕਟ ਬਣਦੇ ਨੇ। ਤੇ ਜਾਂ ਕੇਸਰ ਕੇਸਰ ਨੂੰ ਦੀ ਵਰਤੋਂ ਕਰਨ ਨਾਲ ਗੁਰੂ ਗ੍ਰਹਿ ਚੰਗਾ ਹੁੰਦਾ। ਜਿਹਦਾ ਗੁਰੂ ਗ੍ਰਹਿ ਚੰਗਾ ਵਾ, ਉਹਦੇ ਸਾਰੇ ਹੀ ਕੰਮ ਸਿੱਧਰੇ ਹੋ ਜਾਂਦੇ ਆ, ਰਾਈਟ? ਹੁਣ ਕੇਸਰ ਦਾ ਤਿਲਕ ਕਰਨਾ ਕਿੱਥੇ ਕਿੱਥੇ ਚਾਹੀਦਾ? ਇਹਨੂੰ ਇੱਕ ਆ ਦਸਮ ਦਵਾਰ ਹੈਗਾ, ਇਹਦੇ ਤੇ ਕਰਨਾ ਚਾਹੀਦਾ। ਇਹਦੇ ਨਾ ਤਿੰਨ ਤਰ੍ਹਾਂ ਦੇ ਫਾਇਦੇ, ਇੱਕ ਧਾਰਮਿਕ ਵੀ ਕੀ ਫਾਇਦੇ ਹੁੰਦੇ ਨੇ, ਦੂਜਾ ਸਪਿਰੀਚੁਅਲ ਕੀ ਫਾਇਦੇ ਹੁੰਦੇ ਨੇ, ਤੇ ਤੀਜਾ ਐਸਟ੍ਰੋਲੋਜੀਕਲ, ਮਤਲਬ ਜੇ ਅਸੀਂ ਉਹ ਟੇਵੇ ਟੂਵੇ ਵਾਲੇ ਪਾਸਿਓਂ ਵੀ ਵੇਖ ਲਈਏ ਤੇ ਉਹਦੇ ਕੀ ਫਾਇਦੇ ਨੇ। ਸਭ ਤੋਂ ਪਹਿਲਾਂ ਤੇ ਅਸੀਂ ਇਹਦੇ ਨਾ ਫਿਜ਼ੀਕਲੀ ਫਾਇਦੇ ਵੇਖੀਏ ਕੀ ਆ। ਫਿਜ਼ੀਕਲੀ ਧੁੰਨੀ 'ਚ ਲਾਉਣ ਦੇ ਨਾਲ, ਧੁੰਨੀ ਅਸੀਂ ਮਾਂ ਦੀ ਗਰਭ ਚੋਂ ਧੁੰਨੀ ਨਾਲ ਹੀ ਜੁੜੇ ਹੁੰਦੇ ਨਾ ਅੰਦਰ। ਧੁੰਨੀ 'ਚ ਲਾਉਣ ਦੇ ਨਾਲ ਕਹਿੰਦੇ ਨਾ ਸਾਰੇ ਸਰੀਰ ਨੂੰ ਅਗਰ ਕੋਈ ਤੁਸੀਂ ਖੁਰਾਕ ਦੇਣੀ ਨਾ, ਉਹ ਆਪਣੀ ਧੁੰਨੀ 'ਚ ਲਾ ਦਿਓ। ਜਿਵੇਂ ਧੁੰਨੀ 'ਚ ਤੇਲ ਲਾਈਏ ਤੇ ਸਾਰੇ ਸਰੀਰ ਦੀਆਂ ਨਾੜਾਂ ਤੱਕ ਚੱਲ ਜਾਂਦਾ, ਕਿਉਂਕਿ ਸਾਡੇ ਸਰੀਰ ਦੇ ਵਿੱਚ ਸਤਾਨਵੇਂ ਹਜ਼ਾਰ ਕਿਲੋਮੀਟਰ ਲੰਮੀਆਂ ਨਾੜਾਂ ਨੇ। ਹੁਣ ਸਾਰੀਆਂ ਨਾੜਾਂ ਨੂੰ ਤੇ ਕੁਛ ਦੇਣੋਂ ਰਹੇ ਹੈ ਨਾ, ਤੇ ਉਹ ਦੇਣ ਲਈ ਸਭ ਤੋਂ ਵਧੀਆ ਕਾਰਗਰ ਜਗ੍ਹਾ ਹੈਗੀ ਆਪਣੀ ਧੁੰਨੀ ਦੇ ਵਿੱਚ ਤੇਲ ਲਾ ਲਓ, ਉਹ ਸਾਰੇ ਸਰੀਰ ਨੂੰ ਪਹੁੰਚ ਜਾਂਦਾ। ਜਿਹਦੇ ਬੁੱਲ ਫੱਟਦੇ ਹੋਣ, ਪੈਰਾਂ ਦੇ ਅੱਡੀਆਂ ਫੱਟਦੀਆਂ ਹੋਣ, ਉਹਨੂੰ ਕਹਿੰਦੇ ਧੁੰਨੀ 'ਚ ਤੇਲ ਲਾ ਲਓ। ਸੋ ਧੁੰਨੀ ਦੇ ਵਿੱਚ ਕੇਸਰ ਦਾ ਤਿਲਕ ਲਾਉਣ ਨਾਲ ਸਾਰੇ ਸਰੀਰ ਨੂੰ ਪਹੁੰਚ ਜਾਂਦਾ।
ਤੇ ਦੂਜਾ ਗਾ ਛਾਤੀ ਦੇ ਵਿੱਚ, ਨਾਲੇ ਧੁੰਨੀ 'ਚ ਹੁੰਦਾ ਸਾਡਾ ਤੀਸਰਾ ਚੱਕਰ, ਉਹ ਅਗਨੀ ਤੱਤਵ ਨੂੰ ਕਾਬੂ ਰੱਖਦਾ, ਅਗਨੀ ਨੂੰ, ਸੇਕ ਨੂੰ ਕੰਟਰੋਲ ਰੱਖਦਾ, ਉੱਥੇ ਲਾਉਣ ਦਾ। ਫਿਰ ਆ ਜਾਂਦਾ ਹਿਰਦੇ ਚੱਕਰ। ਹੁਣ ਹਿਰਦੇ ਚੱਕਰ ਦੇ ਉੱਤੇ ਲਾਉਣ ਦੇ ਨਾਲ ਇਹ ਹਾਰਟ ਨੂੰ ਚੰਗੀ ਐਨਰਜੀ ਅੰਦਰ ਦਿੰਦਾ, ਅਕੋਰਡਿੰਗ ਟੂ ਸਾਇੰਸ ਵੀ, ਠੀਕ ਹੈ ਜੀ। ਤੇ ਫਿਰ ਆ ਜਾਂਦਾ ਕੰਠ ਤੇ ਲਾਉਣ ਨਾਲ। ਹੁਣ ਕੰਠ ਤੇ ਲਾਉਣ ਦੇ ਨਾਲ ਕੀ ਹੁੰਦਾ? ਰੇਸ਼ੇ ਦੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਨਾ, ਜਿਹੜੀਆਂ ਕਫ ਦੇ ਨਾਲ ਰਿਲੇਟਡ ਪ੍ਰੋਬਲਮ, ਉਹਨਾਂ ਦੇ ਵਿੱਚ ਨਿਜਾਤ ਮਿਲਦੀ ਇਨਸਾਨ ਨੂੰ। ਫਿਰ ਕੰਨਾਂ ਦੇ ਪਿੱਛੇ ਲਾਉਣ ਨਾਲ ਕੀ ਹੁੰਦਾ? ਹੁਣ ਕੰਨ ਵੇਖੋ ਕੀ ਹੈਗੇ ਆ, ਜਿਹੜੀ ਕੰਨ ਦੀ ਸ਼ੇਪ ਹੁੰਦੀ ਆ ਨਾ, ਉਹ ਬੱਚੇ ਦੇ ਉਦਰ ਵਰਗੀ ਹੁੰਦੀ। ਮਾਂ ਦੇ ਗਰਭ 'ਚ ਜਦੋਂ ਬੱਚਾ ਬੱਚਾ ਪਿਆ ਹੁੰਦਾ ਨਾ, ਅਗਰ ਉਹਦੀ ਤੁਸੀਂ ਡਾਇਗਰਾਮ ਵੇਖੋਗੇ ਨਾ ਨੈੱਟ ਤੇ ਵੀ, ਤੇ ਉਹ ਕੰਨ ਦੀ ਸ਼ੇਪ ਬੱਚੇ ਵਰਗੀ ਆ। ਬੱਚੇ ਦਾ ਜਨਮ ਹੁੰਦਾ ਨਾ ਜਦੋਂ, ਬੱਚਾ ਵੀ ਮਾਂ ਦੇ ਢਿੱਡ 'ਚ ਇਸ ਤਰ੍ਹਾਂ ਹੀ ਪਿਆ ਹੁੰਦਾ। ਸੋ ਲਾ ਲਓ ਜਿਹਦੇ ਅੰਦਰ, ਜਿਹੜੇ ਮਾਂ ਦੇ ਢਿੱਡ ਵਿੱਚ ਬੀਜ ਗਿਆ ਕੁੜੀ ਦਾ, ਕੁੜੀ ਪੈਦਾ ਹੋਏਗੀ, ਬੀਜ ਗਿਆ ਮੁੰਡੇ ਦਾ, ਮੁੰਡਾ ਪੈਦਾ ਹੋਏਗਾ, ਰਾਈਟ? ਉਸੇ ਤਰ੍ਹਾਂ ਕੰਨ ਦੀ ਸ਼ੇਪ ਆ, ਇਹ ਵੀ ਪੈਦਾ ਹੋਣ ਵਾਲਾ ਹੀ ਹੈ। ਇਹਦੇ ਅੰਦਰ ਅਗਰ ਨੈਗੇਟਿਵ ਵਰਡ ਜਾਏਗਾ ਤੇ ਨੈਗੇਟਿਵਿਟੀ ਪੈਦਾ ਹੋਏਗੀ, ਪੋਜ਼ਿਟਿਵ ਸ਼ਬਦ ਜਾਏਗਾ ਤੇ ਪੋਜ਼ਿਟਿਵਿਟੀ ਪੈਦਾ ਹੋਏਗੀ। ਸੋ ਇੱਥੇ ਕੇਸਰ ਦਾ ਤਿਲਕ ਲਾਉਣ ਦਾ ਕਾਰਨ ਇਹ ਹੁੰਦਾ ਕਿ ਅੰਦਰ ਪੋਜ਼ਿਟਿਵ ਗੱਲਾਂ ਜਾਣ, ਨਾਲੇ ਇਹਦੇ ਨਾਲ ਕੇਤੂ ਉੱਚਾ ਰਹਿੰਦਾ। ਫਿਰ ਇਸ ਇਸ ਜਗ੍ਹਾ ਦੇ ਉੱਤੇ ਕੇਸਰ ਦਾ ਤਿਲਕ ਲਾਉਣ ਦਾ ਵਾਧਾ ਇਹ ਆ, ਅਕੋਰਡਿੰਗ ਟੂ ਸਾਇੰਸ ਵੀ, ਕਿ ਇਸ ਜਗ੍ਹਾ ਤੇ ਕੇਸਰ ਲਾਉਣ ਨਾਲ ਨਾ ਸਾਡਾ ਪਿੱਤ ਕਾਬੂ ਪਿੱਤ ਕਾਬੂ 'ਚ ਰਹਿੰਦੀ ਆ, ਮਤਲਬ ਗਰਮੀ ਨਹੀਂ ਹੁੰਦੀ, ਗਰਮੀ ਤੋਂ ਨਿਜਾਤ ਮਿਲਦੀ ਆ। ਤੇ ਫਿਰ ਸਪਿਰਚੁਅਲਿਟੀ ਦੇ ਵਿੱਚ ਸਾਨੂੰ ਕਲੀਅਰੈਂਸ ਮਿਲਦੀ, ਕਲੈਰਿਟੀ ਮਿਲਦੀ। ਅਗਰ ਨੈੱਟ ਤੋਂ ਵੀ ਤੁਸੀਂ ਸਰਚ ਕਰੋਗੇ, ਫੋਰ ਐਗਜ਼ਾਮਪਲ ਤੁਸੀਂ ਕਈ ਗੋਰੇ ਗੋਰੀਆਂ ਵੇਖੇ ਹੋਣਗੇ ਨਾ ਜਿਹੜੇ ਸਪਿਰਚੁਅਲਿਟੀ ਵਾਲੇ ਪਾਸੇ ਪੈ ਜਾਂਦੇ, ਉਹ ਜ਼ਰੂਰ ਤਿਲਕ ਕਰਦੇ ਆ। ਉਹ ਜਾਂ ਚੰਦਨ ਦਾ ਕਰਦੇ ਆ ਜਾਂ ਕੇਸਰ ਦਾ ਕਰਦੇ ਆ। ਜਿਵੇਂ ਦੁਨੀਆ 'ਚ ਸਭ ਤੋਂ ਵਧੀਆ ਕੇਸਰ ਜਿਹੜਾ ਵਾ ਉਹ ਸਪੇਨ ਦਾ ਵਾ, ਠੀਕ ਆ। ਉਹ ਉਹ ਵੀ ਤਿਲਕ ਜ਼ਰੂਰ ਕਰਦੇ ਆ। ਉਹ ਤਿਲਕ ਲਾਉਣ ਦਾ ਬੇਸਿਕ ਰੀਜ਼ਨ ਇਹੋ ਹੀ ਆ ਕਿ ਸਾਨੂੰ ਨਾਲੇ ਇੱਕ ਤੇ ਯਾਦ ਰਵੇ, ਤੇ ਫਿਰ ਤਿਲਕ ਲਾਉਣ ਦੇ ਨਾਲ ਇਹਦਾ ਬੜੇ ਫਾਇਦੇ ਵੀ ਨੇ। ਇੱਕ ਮੈਂ ਤੁਹਾਨੂੰ ਰਿਵਿਊ ਸੁਣਾਉਂਦਾ ਵਾਂ, ਬਾਅਦ ਵਿੱਚ ਸੁਣਾਉਂਦਾ ਵਾਂ ਕਿ ਇਹ ਇਹ ਵੀਰ ਨੂੰ ਕੀ ਫਾਇਦਾ ਆ ਕੇਸਰ ਲਾਉਣ ਦੇ ਨਾਲ। ਜਿਹਦਾ ਗੁਰੂ ਉੱਚਾ ਹੋਵੇ ਉਹਨੂੰ ਜ਼ਰੂਰ ਲਾਉਣਾ ਚਾਹੀਦਾ। ਵੈਸੇ ਕੇਸਰ ਦਾ ਤਿਲਕ ਤੇ ਹਰ ਕੋਈ ਕਰ ਸਕਦਾ। ਤੇ ਕਈ ਜਣੇ ਜਿਹੜੇ ਕਈ ਡਰਦੇ ਯਾਰ ਕਿ ਅਸੀਂ ਕੇਸਰ ਦਾ ਤਿਲਕ ਲਾਵਾਂਗੇ, ਲਾ ਲਓ ਸਾਡੇ ਧਰਮ ਵਿੱਚ ਮਨਾ ਵਾ ਜਿਵੇਂ, ਜਾਂ ਮਨਾ ਕਿਤੇ ਨਹੀਂ ਹੈਗਾ ਜੀ। ਬਾਬਾ ਬੁੱਢਾ ਸਾਹਿਬ ਮਹਾਰਾਜ ਨੇ ਪੰਜਵੀਂ ਪਾਤਸ਼ਾਹੀ ਤੱਕ ਹੱਥੀਂ ਤਿਲਕ ਕੀਤਾ ਸੀ, ਨਾਰੀਅਲ ਭੇਟਾ ਕੀਤਾ ਸੀ ਨਾਲ, ਹਨਾ। ਤੇ ਜੇ ਮਨਾ ਹੁੰਦਾ ਤੇ ਉਹ ਸਾਡੀਆਂ ਪੰਜ ਪਾਤਸ਼ਾਹੀਆਂ ਨੇ ਮਨਾ ਕਰ ਦੇਣਾ ਸੀ ਨਾ, ਨਹੀਂ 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 ਤਿਲਕ ਨਹੀਂ ਲਾਉਣਾ ਜੀ, ਇਹ ਤੇ ਇਹ ਗਲਤ ਚੀਜ਼ ਹੈਗੀ ਆ, ਇਹ ਸਹੀ ਚੀਜ਼ ਹੈਗੀ ਆ। ਇਸ ਤਿਲਕ ਦੇ ਖਾਤਰ ਇਹ ਏਡੀ ਉੱਚੀ ਸੁੱਚੀ ਚੀਜ਼ ਆ, ਅਸੀਂ ਇਹਦੇ ਤੇ ਆਪਣਾ ਹੱਕ ਛੱਡ ਰਹੇ ਹਾਂ, ਜਦ ਕਿ ਇਹਦੇ ਤੇ ਹੱਕ ਬਣਾਉਣਾ ਚਾਹੀਦਾ। ਇਸ ਤਿਲਕ ਦੇ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸੀਸ ਬਲੀਦਾਨ ਕੀਤਾ ਹੈ।
ਇਹਨੂੰ ਬਚਾਉਣ ਖਾਤਰ ਹੀ ਕੀਤਾ ਸੀ ਨਾ। ਹਾਂ, ਸੋ ਇਹਦੀ ਮਹੱਤਤਾ ਬਹੁਤ ਉੱਚੀ। ਅਗਰ ਤੁਸੀਂ ਅੱਜ ਵੀ ਜਾਓ ਨਾ, ਹਜ਼ੂਰ ਸਾਹਿਬ ਜਾਓ, ਤੇ ਉੱਥੇ ਹਜ਼ੂਰ ਸਾਹਿਬ ਵੀ ਕਈ ਹੋਰ ਵੀ ਬੜੇ ਗੁਰਦੁਆਰੇ ਸਾਹਿਬ ਹੈਗੇ ਜਿੱਥੇ ਕੇਸਰ ਦਾ ਤਿਲਕ ਕੀਤਾ ਜਾਂਦਾ, ਜਾਂ ਕਈ ਕਈ ਥਾਵਾਂ 'ਤੇ ਉਸ ਤਰ੍ਹਾਂ ਤਿਲਕ ਕੀਤਾ ਜਾਂਦਾ। ਨਾਲੇ ਕੇਸਰ ਲਾਇਆ ਜਾਂਦਾ ਜਦੋਂ ਬੰਦੇ ਦਾ ਸ਼ਗਨ ਹੁੰਦਾ। ਕੇਸਰ ਸ਼ਗਨ ਦਾ ਪ੍ਰਤੀਕ ਆ ਕਿ ਸ਼ਗਨਾਂ ਵਾਲਾ ਦਿਨ ਆਇਆ ਤੇਰੇ ਤੇ। ਇੱਕ ਦਿਨ ਜੋ ਸ਼ਗਨ ਕਰਨਾ, ਕਿਉਂ ਨਾ ਸਾਰਾ ਜੀਵਨ ਹੀ ਸ਼ਗਨਾਂ ਨਾਲ ਭਰ ਦਈਏ। ਭਰ ਸਕਦੇ ਆ ਨਾ। ਇੱਕ ਦਿਨ ਦੇ ਤੇ ਜੋ ਬੰਦਾ ਟਿਕਿਆ ਹੋਇਆ ਵਾ ਕਿ ਇੱਕੋ ਦਿਨ ਹੀ ਸ਼ਗਨ ਲੱਗਣਾ ਤੇ ਸ਼ਗਨ ਵਾਲੇ ਦਿਨ ਲਾ ਲਿਆ ਤੇ ਬਸ ਪੱਗ ਤੇ ਮਾੜਾ ਨਾਲ ਲਬੇੜ ਲਿਆ ਤੇ ਠੀਕ ਆ। ਨਹੀਂ, ਰੋਜ਼ ਸ਼ਗਨ ਕਰਨੇ ਚਾਹੀਦੇ ਆ। ਇਹਦੇ ਬੜੇ ਵਾਧੇ ਆ। ਫਿਰ ਇਹਦੇ ਇਹਦੇ ਖਾਣ ਦੇ ਵੀ ਬੜੇ ਫਾਇਦੇ ਹੈਗੇ ਕੇਸਰ ਦੇ। ਇਹ ਕਈ ਲੋਕ ਡਰਦੇ ਗਰਮ ਬੜਾ ਹੁੰਦਾ, ਇੰਨਾ ਗਰਮ ਨਹੀਂ ਹੁੰਦਾ ਵੈਸੇ। ਮਤਲਬ ਅਸੀਂ ਜੋ ਸੋਚ ਲਈਦਾ ਨਾ ਉਹੀ ਕਰੀ ਜਾਈਦਾ। ਜਿਵੇਂ ਆਪਣੇ ਪੰਜਾਬ 'ਚ ਜਾਂ ਸਾਨੂੰ ਇਹ ਦੱਸਿਆ ਜਾਂਦਾ ਅਲਸੀ ਬਹੁਤ ਗਰਮ ਹੁੰਦੀ, ਅਲਸੀ ਵੀ ਏਡੀ ਗਰਮ ਨਹੀਂ ਹੁੰਦੀ ਜਿੰਨਾ ਉਹਨੂੰ ਦੱਸਿਆ ਜਾਂਦਾ, ਜਿੰਨਾ ਉਹ ਤੋਂ ਡਰਾਇਆ ਜਾਂਦਾ। ਐਨੀਵੇਜ਼, ਇਹਦੇ ਇਹਦੇ ਤੋਂ ਨਾ ਇੱਕ ਮੈਂ ਰਿਵਿਊ ਸੁਣਾਉਣ ਲੱਗਾ ਵਾਂ ਵੀਰ ਦਾ। ਉਹ ਅਮਰੀਕਾ ਇਹ ਵੀਰ ਦੀ ਨਾ ਟਰਾਂਸਪੋਰਟ ਆ, ਤੇ ਇਹ ਸੁਣਿਓ।
ਪਾਉਣਾ ਚਾਹੀਦਾ। ਤੇ ਮੈਂ ਇਸ ਹਫ਼ਤੇ ਦੇ ਵਿੱਚ ਨਾ ਬਈ ਕਾਫੀ ਚੀਜ਼ਾਂ ਨੋਟ ਕੀਤੀਆਂ ਕਿ ਜਿੱਦਾਂ ਨਾ ਬੜੇ ਜ਼ਿਆਦਾ ਚੇਂਜਸ ਜੇ ਬਹਿੰਦੇ ਆ, ਜਦੋਂ ਮਹਾਰਾਜ ਕਦੇ ਕਿਰਪਾ ਕਰੇ ਬਹਾਲੀ ਦਾ ਆਪਣੇ ਨਾਮ ਸਿਮਰਨ ਦੇ ਚੌਂਕੜੇ 'ਚ ਜਾਂ ਜਿੱਦਾਂ ਵੀ ਆ, ਬੜੀਆਂ ਚੀਜ਼ਾਂ ਨਾ ਡਿਫਰੈਂਟ ਹੋਣ ਲੱਗ ਪਈਆਂ। ਜਿੱਦਾਂ ਤੁਸੀਂ ਮੈਨੂੰ ਸੁਜੈਸਟ ਕੀਤਾ ਸੀਗਾ ਕਿ ਇੱਕ ਕੇਸਰ ਦਾ ਤਿਲਕ ਆਪਣੇ ਆਗਿਆ ਚੱਕਰ ਤੇ, ਜਿਹਨੂੰ ਆਪਾਂ ਆਈਬ੍ਰੋਜ਼ ਦੇ ਵਿੱਚ ਜਿਹੜੀ ਜਗ੍ਹਾ ਹੁੰਦੀ ਆ, ਉੱਥੇ ਲਾਉਣਾ ਸ਼ੁਰੂ ਕਰੋ ਤੇ ਉਹਨਾਂ ਕਾਫੀ ਜ਼ਿਆਦਾ ਫਰਕ ਪਊਗਾ, ਹਨਾ। ਤੇ ਬ్రో ਇੱਦਾਂ ਮੈਨੂੰ ਨਾ ਜਿੱਦਾਂ ਤੁਸੀਂ ਸੱਚ ਜਾਣਿਓ, ਮਹਾਰਾਜ ਦੀ ਕਿਰਪਾ ਨਾਲ ਇੱਦਾਂ ਜਿੱਦਾਂ ਨਾ ਬੈਠਦੇ ਆ, ਜਦੋਂ ਬਹੀਦਾ ਸੀ ਪਹਿਲਾਂ, ਜਿੱਦਾਂ ਕਈ ਵਾਰੀ ਬਹੁਤ ਜ਼ਿਆਦਾ ਨੈਗੇਟਿਵਿਟੀ ਓਬਵੀਅਸਲੀ ਆਉਂਦੀ ਆਉਂਦੀ ਆ, ਨਾ ਡੱਕੀ ਜਾਂਦੀ ਆ ਨਾ ਡੱਕਣੀ ਚਾਹੀਦੀ ਵੀ ਆ। ਤੇ ਇੱਦਾਂ ਹੁੰਦਾ ਸੀਗਾ ਕਿ ਜਿੱਦਾਂ ਨਾ ਮਨ ਟਿਕਾ ਜਿਹਾ ਨਹੀਂ ਆਉਂਦਾ, ਕਿ ਫੋਕਸ ਪ੍ਰੋਪਰਲੀ ਉੱਥੇ ਨਹੀਂ ਬਣਦਾ ਜਿਸ ਤਰ੍ਹਾਂ ਹੋਣਾ ਚਾਹੀਦਾ ਸੀ। ਬਟ ਉਸ ਤਿਲਕ ਲਾਉਣ ਦੇ ਨਾਲ ਜਾਂ ਆਪਣੀ ਗੱਲਬਾਤ ਦੇ ਨਾਲ ਮੈਨੂੰ ਇੱਦਾਂ ਫੀਲ ਹੋਇਆ ਬ్రో ਕਿ ਜਿੱਦਾਂ ਨਾ ਬੜਾ ਇੱਕ ਫੋਕਸ ਜਿਹਾ ਆਉਣ ਲੱਗ ਪਿਆ। ਮੈਡੀਟੇਸ਼ਨ ਕਰਦੇ ਹਾਂ, ਨਾਮ ਸਿਮਰਨ ਕਰਦੇ ਹਾਂ, ਤੇ ਇੱਦਾਂ ਫੀਲ ਹੋਣ ਲੱਗ ਪਿਆ ਕਿ ਜਿੱਦਾਂ ਨਾ ਹਾਂ ਇਸ ਜਗ੍ਹਾ ਤੋਂ ਜਿੱਦਾਂ ਮਾੜਾ ਮੋਟਾ ਨਿੱਕਾ ਨਿੱਕਾ ਕਰੰਟ ਜਿਹਾ ਪੈਂਦਾ ਵਾ ਜਿੱਥੇ ਆਗਿਆ ਚੱਕਰ ਵਾਲੀ ਥਾਂ ਤੇ, ਤੇ ਕਾਫੀ ਜ਼ਿਆਦਾ ਫੋਕਸ ਮਤਲਬ ਕਿ ਹੋਣ ਲੱਗ ਪਿਆ। ਤੇ ਯੂਨੀਵਰਸਲ ਲਾਈਟਸ ਜਾਂ ਯੂਨੀਵਰਸਲ ਕਲਰ ਜਿਸ ਤਰ੍ਹਾਂ ਹੁੰਦੇ ਆ, ਤੁਸੀਂ ਸਮਝ ਸਕਦੇ ਮੇਰੀ ਗੱਲ ਨੂੰ ਮੈਂ ਕੀ ਕਹਿਣਾ ਚਾਹੁੰਦਾ, ਮੈਨੂੰ ਜ਼ਿਆਦਾ ਇਸ ਚੀਜ਼ ਸਮਝਾਉਣੀ ਨਹੀਂ ਆਉਂਦੀ। ਤੇ ਸਿਰ ਦੇ ਵਿੱਚ ਕ- ਕਾਫੀ ਮਤਲਬ ਕਿ ਮਹਾਰਾਜ ਦੀ ਕਿਰਪਾ ਨਾਲ ਪੂਰੀ, ਜਿੱਦਾਂ ਭਰਾ ਮੇਰਾ ਕਹਿੰਦਾ ਹੁੰਦਾ ਜੈ ਜੈਕਾਰ ਆ, ਤੇ ਉਹ ਜੈ ਜੈਕਾਰ ਵਾਲੇ ਕੰਮ ਹੁੰਦੇ ਆ। ਤੇ ਮੈਂ ਅੱਗੇ ਸੋਚਣ ਡਿਆ ਕਿ ਵੀਰ ਨੇ ਜੇ ਪੁਖਰਾਜ ਦਾ ਕਿਹਾ ਵਾ ਕਿ ਪਾਉਣਾ ਸ਼ੁਰੂ ਕਰੋ ਤੇ ਉਹਨਾਂ ਕਈ ਜ਼ਿਆਦਾ ਚੇਂਜਸ ਹੋਣਗੇ। ਮੈਨੂੰ ਲੱਗਦਾ ਜਿੱਦਣ ਪਾ ਲਿਆ, ਹਜੇ ਪਾਇਆ ਨੀ ਗਾ, ਅੱਜ ਸਿਰਫ ਆਪਣੀ ਗੱਲ ਹੋਈ ਆ ਤੇ ਇੰਨਾ ਜ਼ਿਆਦਾ ਫਰਕ ਪਿਆ, ਤੇ ਜਿੱਦਣ ਪਤਾ ਨਹੀਂ ਮਹਾਰਾਜ ਦੀ ਕਿਰਪਾ ਨਾਲ ਪਾ ਲਿਆ ਤੇ ਉਦਣ ਤੇ।
ਹਾਂਜੀ, ਇਹ ਵੀਰ ਨੇ ਨਾ, ਚਲੋ ਹੁਣ ਤੇ ਇਹਨੇ ਵੈਸੇ ਵੀ ਵੀਰ ਨੇ ਪੁਖਰਾਜ ਲੈ ਲਿਆ ਵਾ, ਤੇ ਇਹ ਵੀ ਪੁਖਰਾਜ ਪੁਖਰਾਜ ਜਿਹੜਾ ਵਾ, ਇਹ ਜ਼ਰੂਰ ਟੇਵਾ ਵੇਖ ਕੇ ਪਾਉਣਾ ਚਾਹੀਦਾ ਵਾ ਕਿ ਜਿਹਦੇ ਹਾਰੀ ਸਾਰੀ ਨਹੀਂ ਪਾ ਸਕਦਾ, ਹਰ ਕੋਈ ਨਹੀਂ ਪਾ ਸਕਦਾ, ਨਾ ਪੁਖਰਾਜ ਤੇ ਨਾ ਨੀਲਮ। ਪੁਖਰਾਜ ਤੇ ਫਿਰ ਵੀ ਪਾ ਲਈਦਾ, ਹਰ ਕੋਈ ਪਾ ਸਕਦਾ, ਨੀਲਮ ਨਹੀਂ ਹਰ ਕੋਈ ਪਾ ਸਕਦਾ। ਐਨੀਵੇਜ਼, ਇਹ ਤਿਲਕ ਦੇ ਬੜੇ ਫਾਇਦੇ ਨੇ ਤੇ ਜਿਹੜੇ ਕਈ ਤਿਲਕ ਤੋਂ ਤਿਲਕ ਤੋਂ ਨਫ਼ਰਤ ਕਰਦੇ ਨਾ, ਇਹ ਇਹ ਕੋਈ ਹੋਰ ਲੋਕ ਨਹੀਂ ਨੇ, ਉਹੀ ਹੀ ਆ, ਕਿਉਂਕਿ ਜ਼ਮਾਨੇ ਨਾਲ ਸਭ ਕੁਝ ਉਹੀ ਚੱਲਦਾ ਜਾਂਦਾ, ਕਦੀ ਜ਼ਮਾਨਾ ਬਦਲਿਆ ਨਹੀਂ। ਜੇ ਅਸੀਂ ਕਹੀਏ ਨਾ, ਅੱਜ ਦੀ ਤਰੀਕ 'ਚ ਲੋਕੀ ਇਹੋ ਗੱਲਾਂ ਕਰਦੇ ਨੇ, ਜ਼ਮਾਨਾ ਬੜਾ ਬਦਲ ਗਿਆ, ਜ਼ਮਾਨਾ ਬੜਾ ਬਦਲ ਗਿਆ। ਚਾਈਨਾ 'ਚ ਸਭ ਤੋਂ ਪੁਰਾਣੀ ਕਿਤਾਬ ਜਿਹੜੀ ਲੱਭੀ ਗਈ ਨਾ, ਉਹਦੇ ਵਿੱਚ ਉਹ ਕਿਤਾਬ ਦਾ ਪਹਿਲੇ ਪੰਨੇ 'ਤੇ ਇਹ ਲਿਖਿਆ ਹੋਇਆ ਸੀ, ਉਹ ਕਈ ਹਜ਼ਾਰ ਸਾਲ ਪੁਰਾਣੀ ਕਿਤਾਬ ਆ, ਉਹ ਕਿਤਾਬ ਦੇ ਪਹਿਲੇ ਪੰਨੇ 'ਤੇ ਇਹ ਲਿਖਿਆ ਗਿਆ ਸੀ ਕਿ ਹੁਣ ਜ਼ਮਾਨਾ ਬੜਾ ਬਦਲ ਗਿਆ। ਤੇ ਅੱਜ ਵੀ ਇਹੋ ਗੱਲਾਂ ਲੋਕੀ ਕਰਨ ਡੇ ਆ। ਜਿਵੇਂ ਹੁਣ ਲੋਕੀ ਕਹਿੰਦੇ ਨਾ, ਹਰ ਕੋਈ ਯਾਰ ਨੈੱਟ 'ਤੇ ਲੱਗਾ ਵਾ, ਨੈੱਟ ਨੇ ਜ਼ਮਾਨਾ ਬੜਾ ਖਰਾਬ ਕਰਤਾ। ਤੇ ਪਹਿਲਾਂ ਆਮ ਲੋਕੀ ਗੱਲਾਂ ਕਰ ਦਿੰਦੇ ਸੀ, ਅੱਜ ਕੱਲ੍ਹ ਲੋਕੀ ਸਾਰੇ ਅਖਬਾਰਾਂ 'ਤੇ ਲੱਗੇ ਰਹਿੰਦੇ, ਜਦੋਂ ਵੇਖੋ ਜਿਹੜਾ ਵੇਖੋ ਅਖਬਾਰਾਂ ਹੀ ਪੜ੍ਹੀ ਜਾਂਦਾ। ਸੋ ਪਹਿਲਾਂ ਵੀ ਇਹੋ ਕੁਛ ਸੀ, ਅੱਜ ਵੀ ਇਹੋ ਕੁਛ ਆ। ਅੱਜ ਲੋਕੀ ਕਹਿੰਦੇ ਨਾ ਜ਼ਮਾਨਾ ਬੜਾ ਖਰਾਬ ਆ, ਜੇ ਪਹਿਲਾਂ ਜ਼ਮਾਨਾ ਚੰਗਾ ਸੀ, ਬਾਬੇ ਨਾਨਕ ਨੂੰ ਵੱਟੇ ਮਾਰੇ ਸੀ, ਉਹ ਚੰਗਾ ਸੀ ਜ਼ਮਾਨਾ? ਕ੍ਰਿਸ਼ਨ ਮਹਾਰਾਜ ਨੂੰ ਉਹਨਾਂ ਵੀ ਤਾਂ ਤਸੀਹੇ ਹੋਏ, ਸ਼੍ਰੀ ਰਾਮਚੰਦਰ ਮਹਾਰਾਜ ਨੂੰ ਉਹਨੂੰ ਜੰਗਲਾਂ 'ਚ ਭਜਾ ਦਿੱਤਾ ਗਿਆ, ਉਹ ਚੰਗਾ ਸੀ ਸਮਾਂ? ਉਹ ਸਿਆਣਿਆਂ ਦੀ ਮੰਡੀ ਵਿੱਚ ਦਰੋਪਦੀ ਦੀ ਸਾੜੀ ਲਾਹੀ ਗਈ, ਉਹ ਸਮਾਂ ਚੰਗਾ ਸੀ ਜੇ ਅੱਜ ਮਾੜਾ ਤੇ? ਸੋ ਇਹ ਗੱਲਾਂ ਹੀ ਬਣੀਆਂ ਹੋਈਆਂ ਵਾ, ਉਹ ਹੁਣ ਸਮਾਂ ਉਹ ਨਹੀਂ ਰਿਹਾ। ਆਮ ਲਾ ਲਓ ਮੇਰੀ ਉਮਰ ਚਾਲੀ ਕੁ ਸਾਲ ਆ, ਮੈਂ ਚਾਲੀ ਕੁ ਸਾਲਾਂ ਤੋਂ ਸੁਣਨ ਦਿਆਂ ਵਾਂ, ਯਾਰ ਮੰਦਾ ਬੜਾ ਚੱਲਣ ਡਿਆ। ਉਹ ਕਿਹੜਾ ਸਮਾਂ ਸੀ ਜਦੋਂ ਮੰਦਾ ਨਹੀਂ ਚੱਲਦਾ ਸੀ? ਸੋ ਇਸ ਕਰਕੇ ਨਾ ਮਾ ਯੂਨੀਵਰਸਲ ਗੱਲਾਂ ਚੱਲੀਆਂ ਹੋਈਆਂ ਸ਼ੁਰੂ ਤੋਂ ਹੀ, ਜਦੋਂ ਦਾ ਇਨਸਾਨ ਹੋਂਦ 'ਚ ਆਇਆ, ਇਹ ਚੱਲਣ ਦੀਆਂ, ਇਹ ਚੱਲਣ ਦੇ ਨਹੀਂ, ਇਹਨਾਂ ਦੇ ਮਗਰ ਨਹੀਂ ਜਾਣਾ। ਉਸੇ ਤਰ੍ਹਾਂ ਹੀ ਯੂਨੀਵਰਸਲ ਜਿਹੜੀਆਂ ਗੱਲਾਂ ਚੱਲਣ ਵਾਲੀਆਂ ਨਾ, ਯੂਨੀਵਰਸਲ ਇੱਦਾਂ ਦੇ ਲੋਕ ਵੀ ਚੱਲਦੇ ਆਉਂਦੇ ਆ ਜਿਹੜੇ ਤੁਹਾਨੂੰ ਮਨਾ ਕਰਨਗੇ, ਓਏ ਟਿੱਕਾ ਨਹੀਂ ਲਾਉਣਾ ਚਾਹੀਦਾ, ਸਾਡੇ ਧਰਮ 'ਚ ਨਹੀਂ ਆ, ਇਹ ਤੋਂ ਨਫ਼ਰਤ ਕਰਨਗੇ। ਇਹ ਉਹੋ ਹੀ ਲੋਕ ਆ ਨਫ਼ਰਤ ਕਰਨ ਵਾਲੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨਾ ਜਿਹਦੇ ਲਈ ਸੀਸ ਭੇਟ ਕੀਤਾ ਸੀ ਨਾ ਆਪਣਾ, ਜਿਹਦੇ ਲਈ ਹੈ ਨਾ, ਜਿਹੜੇ ਖਿਲਾਫ ਸੀ ਨਾ ਉਦੋਂ, ਉਹ ਅੱਜ ਵੀ ਖਿਲਾਫ ਹੀ ਨੇ, ਉਹ ਅੱਜ ਵੀ ਨਾਲ ਨਹੀਂ ਹੈਗੇ। ਤੇ ਉਹਨਾਂ ਦੇ ਨਾਲ ਚਲੋ ਲੜਨਾ ਤੇ ਕੀ ਆ ਉਹਨਾਂ ਨੂੰ, ਤੇ ਨਮੋ ਮਹਾਰਾਜ, ਕੋਈ ਗੱਲ ਨਹੀਂ, ਤੁਹਾਡਾ ਸਾਡੇ ਨਾਲੋਂ ਵੱਧ ਦੇ ਲਿਆ, ਨਾਲੇ ਜੈ ਜੈਕਾਰ ਹੈਗੀ ਆ। ਇਹ ਵੇਖੋ, ਜੇ ਉਹ ਸਿਰਫ ਤਿਲਕ ਦੇ ਪਿੱਛੇ ਨਹੀਂ ਪਏ। ਮੈਂ ਆਪਣੀ ਜੇ ਜੀਵਨ ਦੀ ਗੱਲ ਕਰਾਂ, ਮੈਂ ਛੋਟਾ ਹੁੰਦਾ ਦਰਬਾਰ ਸਾਹਿਬ ਹੀ ਵੱਡਾ ਹੋਇਆ ਵਾਂ, ਦਰਬਾਰ ਸਾਹਿਬ ਦੇ ਲਾਗੇ ਰਹਿੰਦਾ, ਸ਼ਹੀਦਾਂ ਸਾਹਿਬ ਵੀ ਵੱਡਾ ਹੋਇਆ। ਨਿੱਕੇ ਹੁੰਦੇ ਵੇਖਦੇ ਹੁੰਦੇ ਹਾਂ ਕਿ ਆਮ ਅਖੰਡ ਪਾਠ ਸਾਹਿਬ ਕਿਸੇ ਦੇ ਘਰੇ ਧਰਿਆ ਸੀ ਨਾ, ਤੇ ਉੱਥੇ ਨਾ ਲਾਗੇ ਕੁੰਭ ਪਿਆ ਹੁੰਦਾ ਸੀ, ਨਾਲ ਜੋਤ ਰੱਖੀ ਹੁੰਦੀ ਸੀ। ਤੇ ਹੁਣ ਤੇ ਲੋਕੀ ਜੋਤ ਤੋਂ ਵੀ ਨਫ਼ਰਤ ਕਰਨ ਲੱਗ ਪਏ ਕਿ ਜੋਤ ਵੀ ਕਿਤੇ ਨਹੀਂ ਹੋਣੀ ਚਾਹੀਦੀ। ਕੁੰਭ ਵੀ ਨਾਰੀਅਲ ਦੇ ਦਿੱਤਾ ਜੀ, ਨਾਰੀਅਲ ਤੇ ਇਹ ਤੇ ਸਾਡਾ ਹੈਗਾ ਹੀ ਨਹੀਂ, ਨਾਰੀਅਲ ਤੇ ਹਿੰਦੂਆਂ ਦਾ ਵਾ, ਖਜੂਰ ਮੁਸਲਮਾਨਾਂ ਦੀ ਆ। ਜਿਵੇਂ ਹਰਾ ਰੰਗ ਵੀ ਬਦਲਤੇ, ਹਰਾ ਰੰਗ ਮੁਸਲਮਾਨਾਂ ਦਾ ਵਾ, ਲਾਲ ਰੰਗ ਹਿੰਦੂਆਂ ਦਾ ਵਾ, ਚਿੱਟਾ ਰੰਗ ਜੈਨਾਂ ਦਾ ਵਾ। ਤੇ ਯਾਰ ਇਨਸਾਨ ਦਾ ਤੇ ਕੁਝ ਰਹਿ ਹੀ ਨਹੀਂ ਨਾ ਗਿਆ। ਇਸ ਕਰਕੇ ਮੈਂ ਆਪਣੇ ਆਪ ਨੂੰ ਕਿਸੇ ਧਰਮ ਨਾਲ ਨਹੀਂ ਮੰਨਦਾ, ਇਨਸਾਨ ਹੀ ਮੰਨਦਾ। ਭਰਾਵਾ, ਪਹਿਲਾਂ ਪੂਰੇ ਇਨਸਾਨ ਹੀ ਬਣ ਜਾਈਏ, ਫੇਰ ਹੀ ਫੇਰ ਹੀ ਗਾਂਹ ਵਧਾਂਗੇ, ਹਨਾ। ਹਾਂ, ਬਾਕੀ ਇਹ ਆ ਕਿ ਇਹਦੇ ਇਹਦੇ ਫਾਇਦੇ ਬੜੇ ਆ। ਜਿਹੜਾ ਲਾਉਂਦਾ ਨਾ, ਉਹ ਧਿਆਨ 'ਚ, ਜਿਹੜੇ ਬੰਦੇ ਨੇ ਸਪਿਰਚੁਅਲਿਟੀ ਵਾਲੇ ਪਾਸੇ ਜਾਣਾ ਵਾ, ਉਹ ਇਹਦੀ ਇਹਦੀ ਜ਼ਰੂਰ ਵਰਤੋਂ ਕਰੇ, ਇਹਦੇ ਨਾਲ ਫਾਇਦਾ ਹੋ ਜਾਏਗਾ। ਤੇ ਹਾਂ, ਇਹਨੂੰ ਲਾਉਣਾ ਕਿਸ ਤਰ੍ਹਾਂ? ਕੇਸਰ ਜਿਹੜਾ ਸਭ ਤੋਂ ਵਧੀਆ ਆ ਜਾਂਦਾ ਸਪੇਨ ਦਾ। ਉਹ ਨਾ ਡਰਾਈ ਨੂੰ ਪਹਿਲਾਂ ਬਿਲਕੁਲ ਕ੍ਰਸ਼ ਕਰਕੇ ਰੱਖ ਲਓ ਤੇ ਚਾਂਦੀ ਦੀ ਡੱਬੀ 'ਚ ਜਾਂ ਚਾਂਦੀ ਦੀ ਕੌਲੀ 'ਚ ਪਾ ਕੇ ਰੱਖ ਲਓ। ਥੋੜ੍ਹਾ ਗੰਗਾ ਜਲ ਪਾ ਲਿਆ ਜਾਂ ਅੰਮ੍ਰਿਤ ਪਾ ਲਿਆ ਜਾਂ ਪਾਣੀ ਪਾ ਲਿਆ ਘਰੇ, ਠੀਕ ਆ। ਉਹ ਪਾਣੀ ਪਾ ਕੇ ਥੋੜ੍ਹਾ ਰੋਜ਼ ਦੋ ਚਾਰ ਬੂੰਦਾਂ ਪਾਈਆਂ ਉਹਦੇ ਉੱਤੇ ਐਸ ਉਂਗਲ ਦੇ ਨਾਲ, ਰਾਈਟ, ਹਾਰਟ ਹਾਰਟ ਫਿੰਗਰ ਦੇ ਨਾਲ ਹਾਰਟ ਫਿੰਗਰ ਦੇ ਨਾਲ ਉਹਨੂੰ ਮਾੜਾ ਜਿਹਾ ਮਿਕਸ ਕੀਤਾ, ਇੱਥੇ ਲਾ ਲਿਆ, ਕੰਨਾਂ ਪਿੱਛੇ ਲਾ ਲਿਆ, ਇੱਥੇ ਲਾ ਲਿਆ, ਹਿਰਦੇ 'ਤੇ ਲਾ ਲਿਆ, ਧੁੰਨੀ 'ਚ ਲਾ ਲਿਆ। ਅਤੇ ਥੋੜ੍ਹਾ ਜਿੰਨਾ ਜਿਵੇਂ ਪਹਿਲਾਂ ਇਹਦੇ 'ਤੇ ਲਾ ਕੇ, ਕਿਉਂਕਿ ਧੁੰਨੀ 'ਚ ਲਾ ਕੇ ਫਿਰ ਉਹ ਉਂਗਲ ਮੂੰਹ 'ਚ ਨਹੀਂ ਪਾਈ, ਫਿਰ ਇੱਥੇ ਨੂੰ ਚੂਸ ਲਿਆ ਅਤੇ ਬਚਿਆ ਹੋਇਆ ਆਪਣੇ ਰੁਦਰ 'ਤੇ ਲਾ ਲਿਆ, ਮਤਲਬ ਉੱਤੇ ਕਰਾਊਨ ਚੱਕਰ 'ਤੇ ਲਾ ਲਿਆ। ਅਤੇ ਇਹਦੇ ਬੜੇ ਫਾਇ ਇਹਦੇ ਨਾਲ ਸੁੱਚਾ ਉੱਚਾ ਰਹਿੰਦਾ ਬੰਦਾ, ਠੀਕ ਆ। ਬੜੇ ਫਾਇਦੇ ਨੇ ਇਹਦੇ, ਜਿਹੜਾ ਵਰਤੂਗਾ ਉਹਨੂੰ ਆਪੇ ਪਤਾ ਲੱਗੂ। ਹੁਣ ਆਹ ਵੀਰ ਦਾ ਤਾਂ ਤੁਸੀਂ ਰਿਵਿਊ ਸੁਣਿਆ, ਇਹਨੂੰ ਬਥੇਰਾ ਇਹ ਇਹਨੇ ਵੀਰ ਨੇ ਤੇ ਹੁਣ ਚਲੋ ਰੁਦਰਾਖ ਰੁਦਰਾਖ ਕਹਿ ਰਿਹਾ ਵਾਂ, ਪੁਖਰਾਜ ਵੀ ਲਿਆ, ਤਕਰੀਬਨ ਉਹ ਅੱਠ ਲੱਖ ਰੁਪਏ ਦਾ ਪੁਖਰਾਜ ਹੀ ਆ। ਅਤੇ ਉਹ ਇਹਦੇ 'ਚ ਜਿੰਨਾ ਗੁੜ ਪਾਈ ਜਾਓ ਉਨਾ ਵਧੀਆ, ਹੈ ਨਾ। ਇੱਕ ਹੋਰ ਸਿਸਟਰ ਆ, ਉਹਨਾਂ ਨਾਲ ਮੈਂ ਹੁਣ ਔਨਲਾਈਨ ਜਿਵੇਂ ਆਪਣੇ ਪੰਜਾਬੀਆਂ ਨਾਲ ਵੀ ਕਰਦਾ ਵਾਂ ਕਿ ਪਹਿਲਾਂ ਤਾਂ ਚਲੋ ਇਹੀ ਮੇਰਾ ਗੋਰਿਆਂ ਨਾਲ ਹੀ ਸੀਗਾ ਜ਼ੂਮ ਕਾਲ 'ਤੇ ਹੀਲਿੰਗ ਦਾ। ਅਤੇ ਇੱਕ ਸਿਸਟਰ ਨੇ ਇਹ ਗਏ ਇੰਗਲੈਂਡ, ਅਤੇ ਚਲੋ ਇਹ ਆਪਣਾ ਇਹਨਾਂ ਦਾ ਰਿਵਿਊ ਤੁਹਾਨੂੰ ਮੈਂ ਸੁਣਾਉਂਦਾ, ਫਿਰ ਫਿਰ ਕਰਦੇ ਗੱਲ।
ਮੈਂ ਰਿਵਿਊ ਦੇਣ ਲੱਗੀ ਹਾਂ ਤੁਹਾਨੂੰ ਜਿਹੜਾ ਕਿ ਸੈਸ਼ਨ ਅੱਜ ਅਸੀਂ ਕੀਤਾ ਹੈ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you session ਦੇ ਲਈ। ਸੈਸ਼ਨ ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਰਿਲੈਕਸਿੰਗ ਸੀ। ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਤੁਸੀਂ ਟਾਈਮ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਇੱਕ ਘੰਟੇ ਦਾ ਸੈਸ਼ਨ ਸੀ, ਪਰ ਤੁਸੀਂ ਮੈਨੂੰ ਪੌਣੇ ਦੋ ਘੰਟੇ ਦਾ ਸੈਸ਼ਨ ਦਿੱਤਾ। ਉਸ ਪੌਣੇ ਦੋ ਘੰਟੇ ਦੇ ਵਿੱਚ ਤੁਸੀਂ ਮੈਨੂੰ ਮੇਰੇ ਬਰਥ ਚਾਰਟ ਬਾਰੇ ਦੱਸਿਆ ਦੱਸਿਆ ਕਿ ਕਿਹੜੇ ਕਿਹੜੇ ਗ੍ਰਹਿ ਨੇ। ਤੁਸੀਂ ਇਕੱਲਾ ਦੱਸਿਆ ਹੀ ਨਹੀਂ, ਤੁਸੀਂ ਮੈਨੂੰ ਵੀ ਸਮਝਾਇਆ ਕਿ ਇਨ ਫਿਊਚਰ ਜੇ ਲੋੜ ਪਵੇ ਤਾਂ ਮੈਂ ਆਪਣਾ ਬਰਥ ਚਾਰਟ ਆਪ ਦੇਖਾਂ, ਸਮਝ ਸਕਾਂ ਕੀ ਹੈ ਇਹ। ਅਹ ਬਹੁਤ ਨੌਲੇਜੇਬਲ ਸੈਸ਼ਨ ਸੀਗਾ ਤੁਹਾਡਾ। ਫਿਰ ਤੁਸੀਂ ਮੇਰੀ ਚੱਕਰਾ ਹੀਲਿੰਗਸ ਤੇ ਕੰਮ ਕੀਤਾ। ਉਹ ਵਾਲਾ ਅਮ, ਉਹ ਵਾਲਾ ਉਹ ਪਾਰਟ ਸੈਸ਼ਨ ਦਾ ਮੈਨੂੰ ਬਹੁਤ ਬਹੁਤ ਜ਼ਿਆਦਾ ਰਿਲੈਕਸੇਸ਼ਨ ਮਹਿਸੂਸ ਹੋਈ। ਤੇ ਫਿਰ ਤੁਸੀਂ ਮੈਨੂੰ ਦੱਸਿਆ ਕਿ ਮੈਡੀਟੇਸ਼ਨ ਕਿਸ ਤਰ੍ਹਾਂ ਕਰਨੀ ਹੈ, ਮੈਡੀਟੇਸ਼ਨ ਦੇ ਲਈ ਕੀ ਕੀ ਕਰਨਾ ਆ, ਅਮ, ਕੀ ਬੈਸਟ ਵੇ ਆ ਮੈਡੀਟੇਟ ਕਰਨ ਦੇ ਲਈ। ਅਮ, ਤੁਸੀਂ ਮੈਨੂੰ ਦੱਸਿਆ ਕਿ ਕਿੱਦਾਂ ਸ਼ਬਦਾਂ ਦੀ ਬਹੁਤ ਇੰਪੋਰਟੈਂਸ ਹੈ ਆਪਣੀ ਲਾਈਫ ਵਿੱਚ ਤੇ ਕਿਸ ਤਰ੍ਹਾਂ ਜੀਣਾ ਹੈ ਐਕਚੁਅਲੀ। ਤੁਸੀਂ ਅਮ, ਇਸ ਸੈਸ਼ਨ ਦੇ ਵਿੱਚ ਮੈਨੂੰ ਬਹੁਤ ਹੀ ਇੱਕ ਜਿਹੜੀ ਇੰਪੋਰਟੈਂਟ ਚੀਜ਼ ਸਿਖਾਈ ਆ, ਉਹ ਹੈਗੀ ਕਿ ਜੀਣਾ ਕਿਸ ਤਰ੍ਹਾਂ, ਲਾਈਫ ਨੂੰ ਕਿਸ ਤਰ੍ਹਾਂ ਪੋਜ਼ੀਟਿਵਲੀ ਜੀਣਾ ਹੈ, ਕਿਸ ਤਰ੍ਹਾਂ ਅਮ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ ਤੇ ਕਿਸ ਤਰ੍ਹਾਂ ਮਤਲਬ ਹਮੇਸ਼ਾ ਕਨੈਕਟਡ ਰਹਿਣਾ ਯੂਨੀਵਰਸ ਦੇ ਨਾਲ, ਉਸ ਪਰਮਾਤਮਾ ਦੇ ਨਾਲ। ਅ, ਪੂਰੇ ਸੈਸ਼ਨ ਤੇ ਦੌਰਾਨ ਤੁਸੀਂ ਮੈਨੂੰ ਬਹੁਤ ਹੀ ਬਹੁਤ ਜ਼ਿਆਦਾ ਪੋਜ਼ੀਟਿਵਿਟੀ ਨਾਲ ਫਿਲ ਕੀਤਾ। ਮੈਂ ਐਕਚੁਅਲੀ ਬਹੁਤ ਜ਼ਿਆਦਾ ਹੈਪੀ, ਰਿਲੈਕਸਡ ਫੀਲ ਕੀਤਾ ਤੇ ਮੈਂ ਬਹੁਤ ਡਿਊਰਿੰਗ ਦਾ ਸੈਸ਼ਨ, ਪਹਿਲਾ ਸੈਸ਼ਨ ਸੀਗਾ ਸਾਡਾ, ਤੇ ਮੈਂ ਬਹੁਤ ਕਨੈਕਟਡ ਫੀਲ ਕੀਤਾ ਭਾਜੀ ਤੁਹਾਡੇ ਨਾਲ, ਬਹੁਤ ਕੰਫਰਟੇਬਲ ਫੀਲ ਕੀਤਾ ਸੈਸ਼ਨ ਦੇ ਦੌਰਾਨ ਤੇ ਬਹੁਤ ਜ਼ਿਆਦਾ ਕਨੈਕਟਡ ਵੀ ਫੀਲ ਕੀਤਾ। ਅਮ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। Thank you so much ਭਾਜੀ, ਤੁਸੀਂ ਬਹੁਤ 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 ਵਧੀਆ ਕੰਮ ਕਰ ਰਹੇ ਹੋ। ਲਾਈਫ ਈਜ਼ੀ ਨਹੀਂ ਆ ਕਿਸੇ ਦੀ ਵੀ, ਹਾਰਡ ਹੈ ਲਾਈਫ ਸਾਰਿਆਂ ਦੀ, ਪਰ ਅਮ, ਤੁਸੀਂ ਹੋ ਜਿਹੜੇ ਗਾਈਡੈਂਸ ਪ੍ਰੋਵਾਈਡ ਕਰਦੇ ਹੋ ਤੇ ਗਾਈਡੈਂਸ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਹਾਂ ਕਿੱਥੇ ਗੈਪਸ ਨੇ ਤੇ ਕਿਸ ਤਰ੍ਹਾਂ ਉਹ ਫਿਲ ਕਰਨੇ ਨੇ, ਤੇ ਸਮਝਾਇਆ ਕਿ ਲਾਈਫ ਬਹੁਤ ਹੀ ਜ਼ਿਆਦਾ।
ਜੈ ਜੈਕਾਰ ਹੈਗੀ ਹੈ। ਓਕੇ ਜੀ, ਮਤਲਬ ਹੁਣ ਜਿਹੜਾ ਮੈਂ ਐਸਟ੍ਰੋਲੋਜੀ ਦੀ ਵੀ ਕਰਦਾ ਨਾ, ਐਸਟ੍ਰੋਲੋਜੀ ਲਈ ਇਹ ਨਹੀਂ ਹੁੰਦਾ ਕਿ ਮੇਰੇ ਕੋਲ ਤੁਸੀਂ ਬਾਰ-ਬਾਰ ਹੀ ਆਓਗੇ। ਇੱਕ ਵਾਰੀ ਜਿਹੜਾ ਮੈਨੂੰ ਟੇਵਾ, ਲਾਈਕ ਮੇਰੇ ਕੋਲ ਕਲਾਇੰਟ ਆ, ਤੇ ਮੈਂ ਉਹਨੂੰ ਇੰਨੇ ਕੁ ਜੋਗਾ ਸਮਝਾ ਦਿੰਦਾ ਵਾਂ ਕਿ ਉਹ ਕੱਲ੍ਹ ਨੂੰ ਆਪਣਾ ਟੇਵਾ ਆਪੇ ਵੇਖ ਸਕੇ, ਕਿ ਕਿਸੇ ਤੇ ਡਿਪੈਂਡ ਨਾ ਰਹਿ ਸਕੇ। ਕਿਉਂਕਿ ਜਿਹੜੇ ਤੁਹਾਨੂੰ ਇਹ ਕਹਿ ਦਿੰਦੇ ਨਾ, ਤੁਹਾਨੂੰ ਇਹ ਪੂਜਾ ਕਰਾਉਣੀ ਪੈਣੀ ਜੇ, ਤੁਹਾਨੂੰ ਆਹ ਕਰਨਾ ਪੈਣਾ ਜੇ, ਉਹ ਕਰਨਾ ਪੈਣਾ ਜੇ, ਤੁਹਾਨੂੰ ਪਿੱਤਰ ਦੋਸ਼ ਲੱਗਾ ਜੇ, ਤੁਹਾਨੂੰ ਮਿੱਤਰ ਦੋਸ਼ ਲੱਗਾ ਜੇ, ਉਹ ਸਭ ਮਤਲਬ ਹੈਗੀ ਦੁਕਾਨਦਾਰੀ। ਕਿਉਂਕਿ ਜਿਹੜੀ ਪੂਜਾ ਕਿਸੇ ਕੋਲੋਂ ਕਰਾਉਣੀ ਆ, ਉਹਦੇ ਨਾਲੋਂ ਕਈ ਕਰੋੜ ਗੁਣਾ ਚੰਗੀ ਗੀ ਉਹ ਪੂਜਾ ਆਪੇ ਹੀ ਕਰ ਲਈ ਜਾਵੇ। ਤੇ ਉਹ ਪੂਜਾ ਕਿਸੇ ਦੇਵੀ ਦੇਵਤੇ ਦੀ ਨਹੀਂ ਕਰਨੀ, ਉਹ ਕਰਨੀ ਇੱਕੋ ਹੀ ਦੀ, ਉਹ ਇੱਕੋ ਹੀ ਹੈਗਾ ਅੰਦਰ। ਸਾਰੀਆਂ ਹੀ ਚੀਜ਼ਾਂ ਦਾ ਇੱਕੋ ਹੀ ਹੱਲ ਹੈਗਾ। ਨੌ ਗ੍ਰਹਿ ਨੇ, ਨੌ ਗ੍ਰਹਿਵਾਂ ਨੂੰ ਖੁਸ਼ ਰੱਖਣ ਦਾ ਇੱਕੋ ਹੀ ਤਰੀਕਾ ਹੈਗਾ, ਅੰਦਰ ਵੜ ਜਾਣਾ। ਚਾਓ ਚਾਓ ਸਾਰੇ ਹੀ ਖੁਸ਼, ਸਾਰੇ ਹੀ ਤੁਹਾਡੇ ਲਈ ਮਤਲਬ। ਤੇ ਅੱਛਾ ਸਾ ਉਸ ਤਰ੍ਹਾਂ ਤੁਸੀਂ ਭਾਵੇਂ ਜਿੰਨੇ ਮਰਜ਼ੀ ਗ੍ਰਹਿ ਮਨਾ ਲਓ, ਜੇ ਕਰਮ ਚੰਗੇ ਨਹੀਂ ਹੈਗੇ ਤੇ ਸਾਰਿਆਂ ਨੇ ਡਾਂਗਾਂ ਲੈ ਕੇ ਤੇ ਤੁਹਾਡੇ ਮੂਲਾਧਾਰ ਚੱਕਰ ਤੇ ਤੁੰਨਣੀਆਂ, ਠਾਹ ਠਾਹ ਮਾਰਨੀਆਂ। ਸੋ ਇਸ ਨਾਲ ਚੰਗਾ ਗਾ ਚੰਗੇ ਕਰਮ ਕੀਤੇ ਹੋਣ ਤੇ ਚੰਗਾ ਹੀ ਫਲ ਮਿਲਦਾ। ਚੰਗੇ ਮੰਦੇ ਕੰਮੀ ਨਾਨਕਾ ਜਦ ਘਰ ਮੰਦਾ ਹੋਏ, ਚੰਗੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇਸ ਕਰਕੇ ਸੋ ਹਾਂਜੀ, ਫਿਰ ਵਾਪਸ ਆਉਂਦੇ ਆ। ਜਿਹੜਾ ਬੰਦਾ ਪੁਖਰਾਜ ਨਹੀਂ ਪਾ ਸਕਦਾ, ਜੇ ਉਹਦੇ ਟੇਵੇ ਦੇ ਵਿੱਚ ਪੁਖਰਾਜ ਨੂੰ ਦੱਸਿਆ ਹੋਇਆ ਵਾ, ਉਹ ਤੇ ਜ਼ਰੂਰ ਲਾਵੇ ਕੇਸਰ। ਵੈਸੇ ਤੇ ਹਰ ਕਿਸੇ ਨੂੰ ਲਾਉਣਾ ਚਾਹੀਦਾ। ਤੇ ਕੇਸਰ ਦੇ ਉੱਤੇ ਡਰਨਾ ਨਹੀਂ ਚਾਹੀਦਾ ਕਿ ਯਾਰ ਉਹ ਹੋ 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 ਜਿਵੇਂ ਸਾਡੇ ਆਮ ਉਹ ਜਿਹੜੇ ਧਾਰਨਾ ਬਣਾਈ ਹੋਈ ਨਾ ਕਿ ਨਹੀਂ ਇਹ ਸਾਡਾ ਨਹੀਂ ਗਾ, ਇਹ ਉਹਨਾਂ ਦਾ ਵਾ, ਹਰਾ ਰੰਗ ਉਹਦਾ ਦਾ, ਨੀਲਾ ਰੰਗ ਉਹਨਾਂ ਦਾ, ਪੀਲਾ ਰੰਗ ਉਹਨਾਂ ਦਾ, ਫਲਾਨਾ ਉਹਨਾਂ ਦਾ, ਢਮਕਾਨਾ ਉਹਨਾਂ ਦਾ। ਮੈਂ ਆਪਣੀ ਜੇ ਪਰਸਨਲ ਗੱਲ ਕਰਾਂ, ਮੈਂ ਤੇ ਕਿਸੇ ਧਰਮ ਨੂੰ ਫੋਲੋ ਨਹੀਂ ਕਰਦਾ। ਸਾਰੇ ਧਰਮ ਸਾਡੇ ਨੇ ਤੇ ਸਾਰਿਆਂ ਦੇ ਨਾਲ ਹੀ ਅਸੀਂ ਆ, ਅਸੀਂ ਸਾਰਿਆਂ ਦੇ ਸਾਂਝੇ ਆ ਤੇ ਸਾਰੇ ਸਾਡੇ ਆ।
ਰਾਈਟ? ਤੇ ਇਸ ਕਰਕੇ ਇਹਨੂੰ ਇਹ ਇਹ ਟੂਲ ਆ। ਫੋਰ ਐਗਜ਼ਾਮਪਲ ਟੂਲ ਕਿੱਦਾਂ? ਮੇਰੀ ਇਹਨੂੰ ਆ ਲੱਗਾ ਟੂਲ ਆ, ਬਟਨ ਬਟਨ ਟੂਲ ਆ, ਇਹ ਮਾਲਾ ਵਾ, ਇਹ ਟੂਲ ਆ, ਇਹ ਘੜੀ ਆ, ਇਹ ਟੂਲ ਆ। ਇਹ ਤੋਂ ਮਦਦ ਲੈਣੀ ਨਾ ਕੰਮ ਕਰਨਾ। ਮੋਬਾਈਲ ਜੇ ਤੋਂ ਤੁਸੀਂ ਆ ਵੀਡੀਓ ਵੇਖਣ ਦੇ ਜੇ ਮੇਰੀ ਜਾਂ ਕੰਪਿਊਟਰ ਜਾਂ ਟੀਵੀ ਤੇ ਵੀ, ਇਹ ਟੂਲ ਆ, ਇਹਦੀ ਹੈਲਪ ਲੈਣੀ ਆ। ਕੰਮ ਆਸਾਨ ਹੋ ਜਾਂਦਾ ਥੋੜਾ, ਕੰਮ ਹੋ ਜਾਣਾ ਸਾਰਾ ਤੇ ਕਰਨਾ ਤੇ ਆਪ ਹੀ ਪੈਂਦਾ, ਪਰ ਆਸਾਨ ਹੋ ਜਾਂਦਾ। ਉਸੇ ਤਰ੍ਹਾਂ ਆ ਤਿਲਕ ਲਾਉਣੇ ਵੀ ਟੂਲ ਆ, ਹੋਰ ਕੁਝ ਨਹੀਂ ਆ। ਇਹ ਟੂਲ ਦੀ ਮਦਦ ਲੈਣੀ ਆ, ਇਹਦੇ ਤੇ ਵਹਿਮ ਨਹੀਂ ਕਰਨਾ ਕਿ ਨਹੀਂ ਯਾਰ ਇਹ ਤੇ ਵਹਿਮ, ਉਹ ਤਿਲਕ ਲਾ ਲਾਂਗੇ ਤੇ ਸਾਰਾ ਕੁਝ ਹੋ ਜਾਊਗਾ। ਤਿਲਕ ਲਾ ਕੇ ਤੇ ਚੰਗੇ ਕਰਮ ਨਹੀਂ ਕਰਨੇ ਤੇ ਉਹਦੇ ਨਾਲ ਤੇ ਕੁਝ ਵੀ ਨਹੀਂ ਹੋਣਾ। ਹਾਂ, ਤਿਲਕ ਲਾਉਣੇ ਉਹਦੇ ਨਾਲ ਯਾਦ ਰਹਿਣਾ ਬੰਦੇ ਨੂੰ। ਜਿਵੇਂ ਅਸੀਂ ਬਾਣੀ ਪੜ੍ਹਦੇ ਤੇ ਯਾਦ ਰਹਿੰਦਾ ਬੰਦੇ ਨੂੰ, ਯਾਰ ਮੈਂ ਤੇ ਬਾਣੀ ਪੜ੍ਹਦਾ, ਮੈਂ ਇਹ ਕੰਮ ਕਿਉਂ ਕਰਨਾ। ਉਸੇ ਤਰ੍ਹਾਂ ਤਿਲਕ ਲਾਉਣਾ ਤੇ ਯਾਦ ਰਹਿਣਾ ਚਾਹੀਦਾ ਵਾ। ਤਿਲਕ ਲਾਇਆ ਆ, ਮਤਲਬ ਇਹ ਇਹ ਲਾਉਣਾ ਵੀ ਤਾਂ ਜੇ ਸਪਿਰਚੁਅਲਿਟੀ ਵਾਲੇ ਪਾਸੇ ਤੁਰਨਾ ਤੇ ਇਹਦੇ ਇਹਦੇ ਬੜੇ ਨਜ਼ਾਰੇ ਹੈਗੇ ਆ ਅੰਦਰ ਵੜਨ ਦੇ। ਤੇ ਬਾਕੀ ਜੈ ਜੈਕਾਰ ਹੈਗੀ, ਕੋਈ ਚੰਗਾ ਮਾੜਾ ਸ਼ਬਦ ਮੂੰਹੋਂ ਨਿਕਲਿਆ ਹੋਵੇ ਉਹਦੇ ਲਈ ਗੁਸਤਾਖੀ ਮਾਫ। ਇਹਨਾਂ ਦੇ ਮਗਰ ਨਹੀਂ ਤੁਰਨਾ। ਪਰ ਜਿਹੜੇ ਜਿਹੜੇ ਕਹਿੰਦੇ ਉਹ ਹੋ ਹੋਏ ਇਹਦਾ ਕੀ ਫਾਇਦਾ ਏ, ਐ ਨਹੀਂ ਲਾਉਣੇ ਚਾਹੀਦੇ, ਤਿਲਕ ਲਾ ਲਿਆ, ਫਲਾਨਾ ਕੀਤਾ, ਢਮਕਾਨਾ ਕੀਤਾ, ਨਹੀਂ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂਗਾ। ਨਿਹੰਗ ਸਿੰਘ ਤਿਲਕ ਕਿਉਂ ਲਾਉਂਦੇ ਆ? ਉਹਨਾਂ ਦਾ ਕਾਰਨ ਇਹੋ ਕਿਉਂਕਿ ਉਹ ਸਾਰਿਆਂ ਦੇ ਸਾਂਝੇ ਆ, ਹਨਾ। ਤੁਸੀਂ ਕਈ ਸੰਪਰਦਾਵਾਂ ਗਏ ਨਾ ਨਿਹੰਗਾਂ ਸਿੰਘਾਂ ਦੇ, ਤਿਲਕ ਜ਼ਰੂਰ ਲਾਉਂਦੇ ਆ, ਹਵਨ ਜ਼ਰੂਰ ਕਰਦੇ ਆ। ਹੁਣ ਹਵਨ ਵੀ ਕਰਨ ਦੇ ਇਹਦੇ ਤੇ ਵੱਖਰਾ ਵਿਸ਼ਾ, ਕਿਸੇ ਦਿਨ ਵੀਡੀਓ ਬਣਾਵਾਂਗਾ। ਹਵਨ ਦਾ ਹਵਨ ਦਾ ਫਾਇਦਾ ਕੀ ਗਾ? ਇੱਕ ਤੇ ਇੱਕ ਵਹਿਮੀ ਗੱਲਾਂ ਕਰੀ ਜਾਣੀਆਂ ਨਾ, ਲੈ ਅਗਲੀ ਜੋ ਭਾਈ, ਨਹੀਂ ਯਾਰ, ਜਦੋਂ ਤੁਹਾਨੂੰ ਸਾਇੰਸ ਪਤਾ ਨਹੀਂ ਤੇ ਉਹਦੇ ਬਾਰੇ ਗੱਲ ਹੀ ਨਾ ਕਰੋ। ਹੁਣ ਇੱਕ ਬਾਬਾ ਜੀ ਆ ਕੋਈ ਪੰਜਾਬ ਦੇ ਹੀ, ਉਹ ਬਾਬਾ ਦੀਪ ਸਿੰਘ ਵੱਲੋਂ ਕਹਿੰਦੇ ਆ ਕਿ ਜੀ ਬਾਬਾ ਦੀਪ ਸਿੰਘ ਜੀ ਦਾ ਸਿਰ ਨਹੀਂ ਲੱਥਾ, ਇਹ ਵਹਿਮ ਹੈਗਾ ਗੱਲ, ਇਹ ਸਾਇੰਸ ਨਹੀਂ ਇਸ ਗੱਲ ਨੂੰ ਮੰਨਦੀ। ਮੈਂ ਮੰਨਦਾ ਹੀ ਨਹੀਂ ਕਿ ਉਹ ਬਾਬਾ ਜੀ ਨੂੰ ਸਾਇੰਸ ਵੱਲੋਂ ਕੁਝ ਪਤਾ ਵਾ। ਮੈਨੂੰ ਲੱਗਦਾ ਕਿ ਉਹਨਾਂ ਨੇ ਕੋਈ ਗੰਦੇ ਮੰਦੇ ਰਸਾਲੇ ਪੜ੍ਹੇ ਆ, ਉਹਨਾਂ ਨੂੰ ਸਾਇੰਸ ਸਮਝਦੇ ਉਹ। ਸਾਇੰਸ ਨਹੀਂ ਹੋ ਸਕਦੀ। ਸਾਇੰਸ ਜਿਹੜੀ ਆ, ਅਗਰ ਸਾਇੰਸ ਨੂੰ ਵੇਖਿਆ ਜਾਵੇ ਤੇ ਉਹ ਉੱਨੀ ਸੌ ਪੰਤਾਲੀ ਵਿੱਚ ਇੱਕ ਮਾਈਕ ਨਾਂ ਦਾ ਨਾ ਮੁਰਗਾ ਅਮਰੀਕਾ ਦੇ ਵਿੱਚ, ਜਿਹਦੀ ਧੌਣ ਲੱਥ ਗਈ, ਨੈੱਟ ਤੇ ਸਰਚ ਕਰਿਓ, ਮਾਈਕ ਨਾਮ ਦਾ ਹੈ ਇੱਕ ਮੁਰਗਾ, ਪਰ ਉੱਨੀ ਸੌ ਪੰਤਾਲੀ ਦੇ ਵਿੱਚ ਜਿਹਦੀ ਧੌਣ ਲੱਥ ਗਈ ਸੀ ਤੇ ਉਹ ਡੇਢ ਸਾਲ ਜਿਉਂਦਾ ਰਿਹਾ, ਅਠਾਰਾਂ ਮਹੀਨੇ। ਕਿੱਦਾਂ ਫਿਰ ਅਗਰ ਇੱਕ ਮੁਰਗੀ ਜਿਉਂਦੀ ਰਹਿ ਸਕਦੀ, ਮੁਰਗੀ ਜਾਂ ਮੁਰਗਾ ਜੋ ਵੀ, ਤੇ ਜਿਹਦਾ ਕੋਈ ਜਪ ਤਪ ਨਹੀਂ, ਜਿਹੜੀ ਆਮ ਆਮ ਜੀਵ ਆ, ਤੇ ਬਾਬਾ ਦੀਪ ਸਿੰਘ ਦਾ ਤੇ ਜਪ ਤਪ ਬੜਾ ਹੈਗਾ ਸੀ। ਫਿਰ ਉਹ ਕਹਿੰਦਾ ਬਾਬਾ ਨਾਨਕ ਜੀ ਸਈ ਨਦੀ 'ਚ ਨਹੀਂ ਰਹੇ, ਸਾਇੰਸ ਦੇ ਹਿਸਾਬ ਨਾਲ ਤੇ ਕੋਈ ਦੋ ਤਿੰਨ ਮਿੰਟ ਤੋਂ ਵੱਧ ਜਿਉਂਦਾ ਰਹਿ ਨਹੀਂ ਸਕਦਾ ਪਾਣੀ ਜਾ ਕੇ। ਉਹ ਬਾਬਾ ਜੀ ਨੂੰ ਪੁੱਛੋ ਕਿ ਮੈਂ ਖਿਲਾਫਤ ਨਹੀਂ ਕਰਦਾ ਮੈਂ ਬਾਬਾ ਜੀ ਦੀ, ਪਰ ਪਤਾ ਕੀ ਫੈਕਟ ਹੋਣੇ ਚਾਹੀਦੇ ਨਾ, ਕਿਸੇ ਤੇ ਉਂਗਲ ਚੁੱਕਣੀ ਹੋਵੇ ਬੰਦੇ ਕੋਲ ਬੰਦੇ ਦੇ ਕੋਲ ਫੈਕਟ ਹੋਣੇ ਚਾਹੀਦੇ ਕਿ ਮੇਰੇ ਕੋਲ ਇਹ ਫੈਕਟ ਪਏ ਆ, ਮੈਂ ਦੱਸ ਸਕਦਾ, ਪ੍ਰੂਫ ਆ। ਹੁਣ ਆ ਰੀਸੈਂਟਲੀ ਇੱਕ ਬੰਦੇ ਨੇ ਗਿਨੀਸ ਬੁੱਕ ਆਫ ਰੈਕੋਰਡ ਬਣਾਇਆ ਵਾ, ਮੈਂ ਉਹ ਬੰਦੇ ਦੀ ਮਸਾਜ ਵੀ ਕੀਤੀ ਸੀ ਬਾਈ ਦ ਵੇ। ਉਹ ਬੰਦੇ ਨੇ ਬੱਤੀ ਮਿੰਟ ਦਾ ਮੈਂ ਖਿਆਲ ਰਿਕਾਰਡ ਬਣਾਇਆ, ਬੱਤੀ ਮਿੰਟ ਪਾਣੀ 'ਚ ਰਿਹਾ। ਉਹ ਕਿੱਦਾਂ ਰਹਿ ਗਏ ਬਾਬਾ ਜੀ?
ਬਾਬਾ ਜੀ ਨੂੰ ਨਾ ਵਿਮ ਹੋਫ ਨਾਮ ਦਾ ਇੱਕ ਬੰਦਾ ਵਾ, ਉਹਦੀ ਉਹਦੇ ਬਾਰੇ ਪੜ੍ਹਾਓ, ਕਿੰਨੇ ਤੁਹਾਡੇ ਸਾਇੰਸ ਜੀ ਦੇ ਚੈਲੰਜਸ ਉਹਨਾਂ ਨੇ ਐਕਸੈਪਟ ਕੀਤੇ ਆ। ਜੇ ਇਸ ਹਿਸਾਬ ਨਾਲ ਬੰਦਾ ਮਰ ਜਾਣਾ ਚਾਹੀਦਾ, ਜੀ ਨਹੀਂ ਸਕਦਾ, ਜੇ ਇਸ ਹਿਸਾਬ ਦੇ ਨਾਲ ਬੰਦਾ ਤਿੰਨ ਚਾਰ ਮਿੰਟ ਤੋਂ ਵੱਧ ਨਹੀਂ ਜੀਂਦਾ, ਉਹੋ ਜਿਹੇ ਪਾਣੀ ਦੇ ਵਿੱਚ, ਉਹੋ ਜਿਹੇ ਠੰਡੇ ਪਾਣੀ ਦੇ ਵਿੱਚ ਉਹ ਅੱਧਾ ਅੱਧਾ ਦਿਨ ਵੀ ਰਹੇ ਹੋਏ ਆ। ਮਤਲਬ ਸਾਇੰਸ, ਹਾਂ, ਸਾਇੰਸ ਕਿੱਥੋਂ ਨਿਕਲੀ ਹੋਈ ਆ? ਸਾਇੰਸ ਜਿੱਥੇ ਆਪਣਾ ਮੱਥਾ ਟੇਕ ਦਿੰਦੀ ਨਾ, ਉੱਥੋਂ ਸਪਿਰਿਚੁਅਲਿਟੀ ਸ਼ੁਰੂ ਹੁੰਦੀ ਆ। ਅੱਜ ਵੀ ਮੇਰੇ ਕੋਲ ਇੱਕ ਕੁੜੀ ਗਈ ਆ, ਖੈਰ ਉਹ ਆਪੇ ਆਪਣੀ ਵੀਡੀਓ ਪਾਊਗੀ ਤੇ ਵਧੀਆ, ਮੈਂ ਆਪਣੇ ਮੂੰਹ ਤੇ ਮੀਆਂ ਮਿੱਠੂ ਬਣੀ ਜਾਊਂਗਾ ਜੋ ਮਰਜ਼ੀ। ਸੋ ਬਾਬਾ ਜੀ ਪਤਾ ਕੀ, ਆਪਣੇ ਪੰਜਾਬ ਦਾ ਯੂਥ ਵੀ ਨਾ ਕਈ ਜੂਠਾਂ ਦੇ ਪਿੱਛੇ ਲੱਗ ਜਾਂਦੇ ਆ ਐਵੇਂ। ਮਤਲਬ ਇਹ ਉਹ ਇਸੇ ਨੂੰ ਕਹਿੰਦੇ ਨਾ ਵਹਿਮੀ। ਵਹਿਮੀ ਦਾ ਮਤਲਬ ਹੁੰਦਾ ਜਿਹੜੇ ਜਿਹਦੇ ਨਾਲ ਮਰਜ਼ੀ, ਜਿਹੜੇ ਜਿਹੜੇ ਪੱਤਿਆਂ ਵਰਗੇ ਨਾ, ਜਿਹੜੇ ਮਰਜ਼ੀ ਵਾਹ ਜਿੱਧਰ ਨੂੰ ਵਾਹ ਚੱਲੀ ਉੱਧਰ ਨੂੰ ਵਹਿ ਗਏ, ਉਹ ਵਹਿਮੀ ਆ। ਚਟਾਨ ਵਰਗੇ ਹੋਣਾ ਚਾਹੀਦਾ ਵਿਸ਼ਵਾਸ ਸਾਡਾ। ਲੋਕੀ ਥੱਲੇ ਕਮੈਂਟ ਕਰਦੇ ਬਾਬਾ ਜੀ ਨੂੰ, ਹਾਂਜੀ ਹਾਂਜੀ ਇਦਾਂ ਹੀ ਆ। ਕਮਾਲ ਦੀ ਗੱਲ ਹੈ ਯਾਰ, ਕਿੱਥੇ ਬੈਠੇ ਹੋ, ਕਿਹੜੀਆਂ ਗੱਲਾਂ ਕਰਨ ਡੇ ਹੋ? ਕਿਸੇ ਮਤਲਬ ਪਤਾ ਕੀ, ਰੱਬ ਵੀ ਨਾ ਫਿਰ ਉਹ ਬੰ ਜਿਸ ਤਰ੍ਹਾਂ ਦੀ ਬੰਦੇ ਦੀ ਸੋਚ ਹੁੰਦੀ ਨਾ, ਉਸ ਤਰ੍ਹਾਂ ਦੀ ਉਸ ਤਰ੍ਹਾਂ ਦੀ ਅਵਸਥਾ ਬਣਾ ਦਿੰਦਾ, ਉਸ ਤਰ੍ਹਾਂ ਦਾ ਸਰੀ- ਸਰੀਰ ਵੀ ਉਹਨਾਂ ਦਾ ਹੋ ਜਾਂਦਾ। ਕਹਿ ਤੇ ਖੈਰ ਉਹ ਫਿਰ ਬੰਦਾ ਅ- ਜਿਹੜੇ ਇੱਦਾਂ ਦੀਆਂ ਗੱਲਾਂ ਕਰਦਾ ਨਾ, ਜਿਹੜਾ ਇੱਦਾਂ ਦੀਆਂ ਗੱਲਾਂ ਕਰਦਾ, ਉਹ ਬੰਦਾ ਫਿਰ ਵੇਖਣ 'ਚ ਵੀ ਕੰਡਮ ਹੋਏ, ਜੇ ਰਿਪੇਅਰ ਹੋਇਆ ਖੁਸਰਾ ਨਹੀਂ ਹੁੰਦਾ, ਉੱਦਾਂ ਦਾ ਬਣ ਜਾਂਦਾ। ਠੀਕ ਹੈ। ਸੋ ਅ, ਬੰਦੇ ਨੂੰ ਵਹਿਮੀ ਨਹੀਂ ਹੋਣਾ ਚਾਹੀਦਾ, ਪਰ ਬਹੁਤ ਜ਼ਿਆਦਾ। ਨਾਲੇ ਪਤਾ ਕੀ ਹੁੰਦਾ, ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਵਾ। ਕਿਤਾਬਾਂ ਕਿਉਂ ਪੜ੍ਹਨੀਆਂ ਚਾਹੀਦੀਆਂ ਵਾ? ਜਿਵੇਂ ਲਾ ਲਓ ਜਿਹੜੀ ਆਪਾਂ ਮੂਵੀ ਵੇਖਾਂਗੇ ਨਾ, ਕੁਝ ਸਮੇਂ ਲਈ ਨਾ ਸਾਡਾ ਧਿਆਨ ਉੱਦਾਂ ਦਾ ਰਹੇਗਾ। ਜਿਹੜੇ ਬੰਦਾ ਬਾਰਡਰ ਮੂਵੀ ਵੇਖੇਗਾ ਜਾਂ ਦੇਸ਼ ਭਗਤੀ ਦੀਆਂ ਮੂਵੀਆਂ ਵੇਖੇਗਾ ਨਾ, ਉੱਦਾਂ ਦਾ ਹੋ ਜਾਏਗਾ ਕੁਝ ਸਮੇਂ ਲਈ। ਉਹ ਉਹਦੇ ਦਿਮਾਗ 'ਚ ਚੱਲਣਗੇ, ਰਾਤੀ ਸੁਪਨੇ ਵੀ ਉੱਦਾਂ ਦੇ ਹੋਣਗੇ। ਰੋਮਾਂਟਿਕ ਮੂਵੀਜ਼ ਵੇਖੇਗਾ, ਉਹ ਚੀਜ਼ਾਂ ਉਹਦੇ ਦਿਮਾਗ 'ਚ ਚੱਲਣਗੀਆਂ, ਉਹੋ ਜਿਹੇ ਖਿਆਲ ਚੱਲਣਗੇ, ਉੱਦਾਂ ਦਾ ਬਣਨ ਦੀ ਕੋਸ਼ਿਸ਼ ਕਰੇਗਾ। ਸੋ ਜਿੱਦਾਂ ਦੀਆਂ ਅਸੀਂ ਕਿਤਾਬਾਂ ਪੜ੍ਹਦੇ ਨਾ, ਆਮ ਤੁਸੀਂ ਵੀ ਜਿਹੜੀਆਂ ਕਿਤਾਬਾਂ ਪੜ੍ਹਦੇ, ਜਿਹਨੇ ਕਿਸੇ ਨੇ ਲਾ ਲਓ ਮੈਡੀਟੇਸ਼ਨ ਵੱਲੋਂ ਕਿਤਾਬ ਪੜ੍ਹੀ, ਕੁਝ ਦਿਨ ਲਈ ਬੰਦਾ ਉੱਦਾਂ ਦਾ ਹੋ ਜਾਂਦਾ ਕਿਉਂਕਿ ਉਹਦਾ ਅਸਰ ਹੁੰਦਾ ਦਿਮਾਗ ਤੇ। ਮੁੜ ਕੇ ਬਾਅਦ ਚੋਂ ਕੀ ਹੁੰਦਾ, ਜਿਹੜੀ ਅੱਜ ਤੋਂ ਸਾਲ ਪਹਿਲਾਂ ਤੁਸੀਂ ਕ- ਕਿਤਾਬ ਪੜ੍ਹੀ ਸੀ, ਅੱਜ ਉਹ ਤੁਹਾਡੇ ਦਿਮਾਗ ਤੇ ਅਸਰ ਨਹੀਂ ਨਾ ਹੈਗਾ। ਹਾਂ, ਕੁਝ ਟਾਈਮ ਲਈ ਅਸਰ ਹੁੰਦਾ। ਅਸ ਜਿਹੜਾ ਪੱਕਾ ਜੀਵਨ ਦੀ ਧਾਰਨਾ ਹੁੰਦੀ ਨਾ, ਉਹ ਕਿਤਾਬਾਂ ਨਾਲ ਨਹੀਂ ਹੁੰਦੀ, ਉਹ ਹੁੰਦੀ ਅਨੁਭਵ ਨਾਲ। ਤੇ ਅਨੁਭਵ ਹਮੇਸ਼ਾ ਹੁੰਦਾ ਅੰਦਰ ਵੜ ਕੇ ਅਨੁਭਵ। ਨਾਲੇ ਕਿਤਾਬਾਂ ਜਿਹੜੀਆਂ ਲੋਕਾਂ ਦੀਆਂ ਲਿਖੀਆਂ ਹੋਈਆਂ ਨਾ, ਉਹ ਉਹਨਾਂ ਦੇ ਜੀਵਨ ਬਾਰੇ ਆ, ਉਹ ਉਹਨਾਂ ਦੇ ਜੀਵਨ ਦਾ ਐਕਸਪੀਰੀਅੰਸ ਆ। ਜਿਵੇਂ ਲਾ ਲਓ ਮੈਨੂੰ ਬਰਫੀ ਮਿੱਠੀ ਲੱਗ ਸਕਦੀ, ਚੰਗੀ ਲੱਗ ਸਕਦੀ, ਸਵਾਦ ਲੱਗ ਸਕਦੀ ਆ, ਤੇ ਮੈਂ ਧੱਕੇ ਨਾਲ ਤੁਹਾਨੂੰ ਕਹਾਂ ਤੁਸੀਂ ਵੀ ਬਰਫੀ ਹੀ ਖਾਓ, ਬਰਫੀ ਹੀ ਸਵਾਦ ਹੁੰਦੀ। ਹੋ ਸਕਦਾ ਤੁਹਾਨੂੰ ਪੇੜਾ ਪਸੰਦ ਹੋਵੇ, ਹੋ ਸਕਦਾ ਤੁਹਾਨੂੰ ਜਲੇਬੀ ਪਸੰਦ ਹੋਵੇ। ਹਰ ਕਿਸੇ ਦੇ ਟੇਸਟ ਬੱਡ ਅੱਡੋ ਅੱਡ ਹੁੰਦੇ ਆ। ਅਨੁਭਵ ਹੋਣਾ ਬਹੁਤ ਜ਼ਰੂਰੀ ਹੈ ਤੇ ਅਨੁਭਵ ਹੁੰਦਾ ਸਵੈਮ ਦੇ ਅੰਦਰ ਵੜ ਕੇ ਹੀ। ਜਿਵੇਂ ਲਾ ਲਓ ਕਈ ਸਾਰੀ ਉਮਰ ਤੁਸੀਂ ਵੇਖੇ ਹੋਣਗੇ ਲੋਕ ਧਾਰਮਿਕ ਅ, ਪਾਠ ਹੀ ਪੜ੍ਹੀ ਜਾਂਦੇ ਆ, ਪਰ ਉਹ ਹੁੰਦੇ ਮਤਲਬ ਜਿੰਨਾ ਜ਼ਿਆਦਾ ਪਾਠ ਕਰਨਗੇ, ਪਾਠ ਕਰਦਿਆਂ ਕਰਦਿਆਂ ਤੇ ਰੱਬ ਨਾਲ ਇੰਨੇ ਜੁੜੇ ਹੋਣਗੇ, ਪਾਠ ਛੱਡਦਿਆਂ ਇੰਨੀ ਚੁਗਲੀ, ਉਹ ਹੋਏ ਹੋਏ ਦੇ ਚੁਗਲੀ ਲੈ ਚੁਗਲੀ, ਘਸੁੰਨ ਵਾਂਗ ਚੁਗਲੀਆਂ ਥੜਿਆਂ ਥੜੀ ਚੱਲਦੀਆਂ ਹੋਣਗੀਆਂ। ਤੇ ਉਹਦਾ ਕੀ ਫਾਇਦਾ? ਉਹ ਸਿਰਫ ਪੜ੍ਹ ਪੜ੍ਹ ਪੋਥੀ ਲੱਦੀ ਹੈ, ਜਿਵੇਂ ਖੋਤਿਆਂ ਤੇ ਭਾਰ ਲੱਦੀ ਦਾ ਨਾ, ਉਸੇ ਤਰ੍ਹਾਂ ਉਹਨਾਂ ਨੇ ਆਪਣੇ ਉੱਤੇ ਧਾਰਮਿਕ ਭਾਰ ਲੱਦੇ ਹੋਏ ਆ। ਸਾਰਾ ਦਿਨ ਮਾਲਾ ਜਪੀ ਜਾਣੀ, ਤੇ ਮਾਲਾ ਛੱਡਦਿਆਂ ਹੀ ਚੁਗਲੀ ਸ਼ੁਰੂ ਕਰ ਦੇਣੀ, ਉਹਦਾ ਕੀ ਫਾਇਦਾ? ਉਹਦਾ ਤੇ ਉਲਟਾ ਬੰਦਾ ਮਤਲਬ ਆਪਣੇ ਸਿਰ ਭਾਰ ਪਾ ਲੈਂਦਾ। ਥੋੜ੍ਹਾ ਜਪ ਲਓ, ਨਾ ਜਪੋ, ਪਰ ਜਦੋਂ ਅਸੀਂ ਕਿਸੇ ਦਾ ਦਿਲ ਹਿਰਦਾ ਵਰੂੰਦਲ ਦੇਣਾ ਨਾ, ਉਹ ਕਿਉਂਕਿ ਜ- ਜਦੋਂ ਅਸੀਂ ਕਿਸੇ ਨੂੰ ਕਿਸੇ ਦਾ ਹਿਰਦਾ ਖੁਸ਼ ਕਰ ਦੇਣਾ ਨਾ, ਉਹ ਰੱਬ ਖੁਸ਼ ਹੋ ਗਿਆ। ਤੇ ਕਿਸੇ ਦਾ ਹਿਰਦਾ ਵਰੂੰਦਲ ਦੇਣਾ, ਕਿਸੇ ਨੂੰ ਨਾਰਾਜ਼ ਕਰ ਦੇਣਾ ਤੇ ਰੱਬ ਨੂੰ ਨਾਰਾਜ਼ ਕਰ ਦੇਣਾ। ਰੱਬ ਕਿਤੇ ਬਾਹਰ ਥੋੜ੍ਹੀ ਬੈਠਾ, ਉਹ ਸਾਡੇ ਨਾਲ ਆ, ਅਸੀਂ ਆਪ ਹੀ ਹੈਗੇ ਰੱਬ। ਆ ਜਿਹੜੇ ਸੁਣਦੇ ਸਾਰੇ ਰੱਬ ਹੀ ਜੇ, ਰੱਬ ਤੋਂ ਬਗੈਰ ਆਏ ਕੱਖ ਨਹੀਂ ਗਾ। ਜੈ ਜੈਕਾਰ ਹੈਗੀ। ਬਾਕੀ ਕਿਹਾ ਸੁਣਿਆ ਮਾਫ, ਤੇ ਅਗਰ ਚੰਗੇ ਵਿਚਾਰ ਲੱਗਣ ਤੇ ਪਲੀਜ਼ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਜੈ ਜੈਕਾਰ ਹੈਗੀ, ਬੜੀ ਮਿਹਰਬਾਨੀ, ਧੰਨਵਾਦ ਜੀ। ਤੇ ਦਿਲਰਾਜ ਦਾ ਨੰਬਰ ਤੇ ਅਹ, ਜਿਹੜੇ ਆ ਕਿਸੇ ਨੇ ਬੁਕਿੰਗ ਕਰਵਾਉਣੀ ਹੈ, ਦਿਲਰਾਜ ਦੇ ਨੰਬਰ ਤੇ ਕਰਾ ਸਕਦਾ, ਜਿਹਦਾ ਨੰਬਰ ਹੈਗਾ nine two zero three two three seven two zero, I hope so. Yeah, let me check. And Dilraj, mm, wow, yes, plus three five one ਹੈਗਾ ਕੋਡ ਇਥੋਂ ਦਾ, nine two zero three two three seven two four। ਇਹ ਦਿਲਰਾਜ ਦਾ WhatsApp number ਆ ਤੇ ਕਿਸੇ ਨੇ ਅਗਰ ਆਨਲਾਈਨ ਆਪਣੀ ਅਪਾਇੰਟਮੈਂਟ ਲੈਣੀ ਹੋਵੇ ਤਾਂ ਉਹ ਇਸ ਨੰਬਰ ਤੇ ਲੈ ਸਕਦਾ ਜੀ। ਤੇ ਮਿਹਰਬਾਨੀ ਜੀ, ਜੈ ਜੈਕਾਰ ਹੈਗੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।